ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਦਿਲਾਵਲਪੁਰ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਸੋ ਤਰਨਤਾਰਨ ਤੋਂ ਪਿੰਡ ਦਿਲਾਵਲਪੁਰ ਦੀ ਦੂਰੀ ਦੀ ਗੱਲ ਕਰੀਏ ਤੇ ਪੰਦਰਾਂ ਕੁ ਕਿਲੋਮੀਟਰ ਦੀ ਦੂਰੀ ਆ। ਇਧਰੋਂ ਨੌਸ਼ਹਿਰੇ ਪੰਨੂਆਂ ਦੀ ਦੂਰੀ ਵੀ ਤਕਰੀਬਨ ਕੋਈ ਅੱਠ ਨੌਂ ਕਿਲੋਮੀਟਰ ਦੀ ਆ ਸਾਰੀ। ਨਾਲ ਲੱਗਦੇ ਪਿੰਡ ਡੇਰਾ ਸਾਹਿਬ, ਗੁਰਦੁਆਰਾ ਸਾਹਿਬ ਵੀ ਬਿਲਕੁਲ ਨਜ਼ਦੀਕ। ਫੇਲੋ ਕੇ ਪਿੰਡ ਕਾਹਲਵਾਂ, ਚੰਬਾ, ਇਹ ਪਿੰਡ ਨੇੜੇ ਨੇੜੇ ਤੇ ਆ। ਤਕਰੀਬਨ ਇੱਕ ਪਾਸੇ ਜਾਮਾਰਾਏ ਪਿੰਡ ਵੀ ਆ ਜਾਂਦਾ। ਸੋ ਕੋਈ ਵੀ ਫਾਰਮਰ ਭਰਾ ਆਪਣਾ ਮਾਲਵੇ ਵਾਲੀ ਸਾਈਡ ਤੋਂ ਵਿਜ਼ਿਟ ਕਰਦਾ ਤੇ ਤਕਰੀਬਨ ਹਰੀਕੇ ਪੱਤਨ ਤੋਂ ਜਦੋਂ ਅੱਠ ਸੱਤ ਕਿਲੋਮੀਟਰ ਆਪਾਂ ਬਿਲਕੁਲ ਤਰਨਤਾਰਨ ਵਾਲੀ ਸਾਈਡ ਆਉਣੇ ਆ ਤੇ ਸਰਹਾਲੀ ਅੱਡੇ ਤੋਂ ਪਹਿਲਾਂ ਇੱਕ ਜਿਹੜੀ ਖਾਰਿਆਂ ਵਾਲੀ ਨਹਿਰ ਆ ਜਾਂ ਖਾਰੇ ਵਾਲੀ ਸੜਕ ਜਿਹੜੀ ਫਤਿਹਾਬਾਦ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਪਿੰਡ ਆਉਂਦਾ, ਠੀਕ ਆ ਜੀ, ਡੇ- ਡੇਰਾ ਸਾਹਿਬ ਤੇ ਡੇਰਾ ਸਾਹਿਬ ਦੇ ਬਿਲਕੁਲ ਆਪੋਜ਼ਿਟ ਪਿੰਡ ਦਿਲਾਵਲਪੁਰ। ਤੇ ਵੀਰ ਕੁਲਵਿੰਦਰ ਸਿੰਘ ਉਹਨਾਂ ਦੇ ਅੱਜ ਦੋਸਤੋ ਘਰ ਵਿਜ਼ਿਟ ਆਪਾਂ ਕੀਤੀ ਆ। ਇੱਕ ਪਹਿਲਾਂ ਵੀਡੀਓ ਆਪਾਂ ਕਵਰ ਕੀਤੀ ਸੀ, ਕੁਝ ਕੁ ਸਮਾਂ ਹੋ ਗਿਆ, ਤਕਰੀਬਨ ਮਹੀਨਾ ਕੁ ਜਾਂ ਡੇਢ ਕੁ ਮਹੀਨੇ ਦਾ ਸਮਾਂ ਹੋਇਆ। ਮਾਲ ਵੀਰ ਉਹਨਾਂ ਨੇ ਘਰੇ ਪਸ਼ੂ ਰੱਖੇ ਆ, ਜਿਹਦੇ ਵਿੱਚ ਵਹਿੜਾਂ ਚੰਗੀਆਂ ਵੱਛੀਆਂ ਵੀ ਹੈਗੀਆਂ ਉਹਨਾਂ ਦੇ ਕੋਲ ਐਚ ਐਫ ਬਰੀਡ ਦੇ ਵਿੱਚ ਕੱਟੀਆਂ ਵਹਿੜਾਂ ਗਾਵਾਂ ਚੰਗੀਆਂ ਵੱਡੀਆਂ। ਤਕਰੀਬਨ ਅੱਜ ਜਿਹੜੀ ਦੋਸਤੋ ਆਪਣਾ ਪਰਪਸ ਹੈਗਾ ਵੀਡੀਓ ਬਣਾਉਣ ਦਾ, ਠੀਕ ਆ ਜੀ, ਇੱਕ ਵਹਿੜ ਆਪਾਂ ਦਿਖਾਉਣੀ ਹੈ ਜਿਹੜੀ ਪੂਰੀ ਤਿਆਰੀ ਦੇ ਉੱਤੇ ਆ ਤੇ ਤਿੰਨ ਤੋਂ ਚਾਰ ਵਹਿੜਾਂ ਆਪਾਂ ਤੁਹਾਨੂੰ ਉਹ ਦਿਖਾਉਣੀਆਂ ਜਿਹੜੀਆਂ ਤਕਰੀਬਨ ਇੱਕ ਇੱਕ ਮਹੀਨੇ ਦਾ ਟੀਕਾ ਜਿਨ੍ਹਾਂ ਨੇ ਲਿਆ, ਏ ਆਈ ਹੋਈ ਆ ਡਨ। ਤੇ ਦੋ ਵਹਿੜਾਂ ਜਿਹੜੀਆਂ ਆਪਾਂ ਤੁਹਾਨੂੰ ਦਿਖਾਉਣੀਆਂ, ਦੋ ਦੋ ਮੰਥ ਉਹਨਾਂ ਦੇ ਬਾਕੀ ਆ ਗਾਂ ਸੂਣ ਤੇ ਵੀ ਦੋ ਦੋ ਮਹੀਨਾ ਕੱਚੀਆਂ ਦੋ ਵਹਿੜਾਂ ਹੋਣਗੀਆਂ।
ਦੋ।
ਦੋ ਵਹਿੜਾਂ ਜਿਹੜੀਆਂ ਜਿਨ੍ਹਾਂ ਨੂੰ ਏ ਆਈ ਡਨ ਹੋਈ ਆ, ਠੀਕ ਆ ਜੀ, ਇੱਕ ਇੱਕ ਮੰਥ ਦੀ। ਇਸ ਵਕਤ ਉਹਨਾਂ ਥੱਲੇ ਕਿੰਨਾ ਦੁੱਧ ਜਾਂ ਦੁੱਧੋਂ ਡਰਾਈ ਆ ਜਿਹੜੇ ਪਸ਼ੂ ਬਿਲਕੁਲ ਜਿਹੜੇ ਦੋ ਦੋ ਮਹੀਨੇ ਦੇ ਸਮਾਂ ਅਜੇ ਬਾਕੀ ਆ, ਉਹ ਪ੍ਰੋਪਰ ਡਿਟੇਲ ਜਿਹੜੀ ਉਸ ਵੀਡੀਓ ਦੇ ਵਿੱਚ ਤੁਹਾਨੂੰ ਮਿਲੂਗੀ। ਸੋ ਕੋਈ ਵੀ ਸੱਜਣ ਵੀਰ ਇੱਥੇ ਵਿਜ਼ਿਟ ਕਰਕੇ ਆਪਣੀ ਤਸੱਲੀ ਕਰ ਸਕਦਾ ਹੈ। ਜਿਹੜੇ ਜੇਕਰ ਜਿਹੜੇ ਪਸ਼ੂ ਕੋਈ ਦੁੱਧ ਤੇ ਚੱਲਣ ਡਏ ਆ, ਜਿੰਨਾ ਦੁੱਧ ਦੱਸਾਂਗੇ, ਠੀਕ ਆ ਜੀ, ਉਹ ਦੁੱਧ ਨੂੰ ਦੋ ਟਾਈਮ ਚੋ ਕੇ, ਇੱਕ ਟਾਈਮ ਚੋ ਕੇ ਤਸੱਲੀ ਕਰੋ। ਇਹ ਵਹਿੜ ਆਪਾਂ ਤੁਹਾਨੂੰ ਦਿਖਾਉਣੀ ਆ, ਤਕਰੀਬਨ ਕੋਈ ਤੀਹ ਲੀਟਰ ਤੀਹ ਲੀਟਰ ਤੋਂ ਬਾਹਰ-ਬਾਹਰ ਚੱਲਦੀ ਰਹੀ ਆ ਦੂਜੇ ਸੂਬੇ ਤੱਕ, ਠੀਕ ਆ ਜੀ। ਹੁਣ ਤੀਜਾ ਸੂਬਾ, ਥਰਡ ਲੈਕਟੇਸ਼ਨ ਆ। ਪ੍ਰੋਪਰ ਗੱਲਬਾਤ ਕਰਾਂਗੇ। ਤਰੀਕ ਅੱਜ ਛੇ ਦਸੰਬਰ, ਸਮਾਂ ਮਾਰਨਿੰਗ ਦੇ ਕੋਈ ਨੌ, ਸਾਢੇ ਨੌ, ਦਸ ਕੁ ਵਜੇ ਦਾ ਟਾਈਮ ਆ। ਆਓ ਕਰਦੇ ਹਾਂ ਪੂਰੀ ਗੱਲਬਾਤ, ਲੈ ਲੈਂਦੇ ਹਾਂ ਵਧੇਰੇ ਡਿਟੇਲ। ਸਭ ਤੋਂ ਪਹਿਲਾਂ ਵੀਰ ਕੁਲਵਿੰਦਰ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ ਸਾਹਿਬ।
ਹੋਰ ਭਾਜੀ ਸਿਹਤਾਂ ਸੁਣਾਓ ਕਾਇਮ?
ਚੜ੍ਹਦੀ ਕਲਾ ਜੀ, ਵਧੀਆ ਜੀ।
ਠੀਕ ਆ ਜੀ। ਭਾਜੀ ਅੱਜ ਤੋਂ ਤਕਰੀਬਨ ਇੱਕ ਮੰਥ ਜਾਂ ਡੇਢ ਕੁ ਮੰਥ ਦਾ ਹੀ ਸਮਾਂ ਹੋਇਆ, ਆਪਾਂ ਇੱਕ ਵੀਡੀਓ ਕਵਰ ਕੀਤੀ ਸੀ ਆਪਣੇ ਘਰੋਂ, ਇੱਕ ਝੋਟੀ ਆਪਾਂ ਦਿਖਾਈ ਸੀ ਭਰਾਵਾਂ ਨੂੰ ਮੋਹਰਾ ਬਰੀਡ ਦੇ ਵਿੱਚ।
ਹਾਂਜੀ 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 ਹਾਂਜੀ
ਤੇ ਅੱਜ ਵੀਰ ਆਪਣੇ ਕੋਲ ਐਨੀਮਲ ਜੇਕਰ ਪਸ਼ੂਆਂ ਦੀ ਗੱਲ ਕਰੀਏ ਤਾਂ ਟੋਟਲ ਪੰਜ ਵਹਿੜਾਂ ਸੇਲ ਕਰਦੇ ਪਏ ਆਪਾਂ ਆਪਣੇ ਫਾਰਮ ਦੇ ਵਿੱਚੋਂ।
ਹਾਂਜੀ
ਇੱਕ ਵਹਿੜ ਆਪਣੇ ਕੋਲ ਪੂਰੀ ਤਿਆਰੀ ਤੇ ਆ, ਦੋ ਆਪਾਂ ਜਿੱਦਾਂ ਪਹਿਲਾਂ ਵੀ ਜ਼ਿਕਰ ਕੀਤਾ, ਦੋ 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 ਮੰਥ ਦੀਆਂ ਹਜੇ ਸਮਾਂ ਪੈਂਡਿੰਗ ਆ।
ਹਾਂਜੀ ਦੋ ਦੋ ਮਤਲਬ ਇੱਕ ਡਰਾਈ ਕਰਤੀ, ਇੱਕ ਹੋ ਰਹੀ ਆ, ਬਾਕੀ ਦੋ ਜਿਹੜੀਆਂ ਉਹ ਮਹੀਨੇ ਮਹੀਨੇ ਦਾ ਟੀਕਾ ਲੈ ਗਈਆਂ, ਉਹ ਤਕਰੀਬਨ ਡਨ ਹੀ ਆ ਉਹਨਾਂ ਦਾ ਵੀ।
ਠੀਕ ਆ ਜੀ। ਉਹਨਾਂ ਥੱਲੇ ਦੁੱਧ ਵੀ ਨਾਲ ਨਾਲ ਹੈਗਾ ਚੰਗਾ ਜੀ।
ਹੈਗਾ ਹੈਗਾ ਜੋ।
ਠੀਕ ਆ ਜੀ। ਸੋ ਜਦੋਂ ਆਪਾਂ ਉਹਨਾਂ ਵਹਿੜਾਂ ਦੇ ਉੱਪਰ ਗਏ, ਠੀਕ ਆ ਜੀ, ਡਿਟੇਲ ਸਾਂਝੀ ਕਰਾਂਗੇ ਤੁਹਾਡੇ ਨਾਲ ਫੁੱਲ।
ਅੱਛਾ ਵੀਰ ਕੁਲਵਿੰਦਰ ਸਿੰਘ ਜੀ, ਜਿਹੜੀ ਆਪਾਂ ਅਜੇ ਵੈੜ ਸੇਲ ਕਰਦੇ ਪਏ ਆ, ਵੱਡੀ ਵੈੜ ਆ, ਫਾਰਮ ਵਾਲੀ ਵੈੜ ਆ, ਤਕਰੀਬਨ ਤੁਸੀਂ ਪਹਿਲਾ ਦੂਜਾ ਸੂਆ ਫਸਟ ਸੈਕੰਡ ਲੈਕਟੇਸ਼ਨ ਆਪਣੇ ਫਾਰਮ ਦੇ ਉੱਪਰ ਹੀ ਚਵਾਈ ਕੀਤੀ ਇਸ ਵੈੜ ਦੀ।
ਹਾਂਜੀ ਹਾਂਜੀ ਹਾਂਜੀ। ਦੂਜਾ ਸੂਆ ਆਪਾਂ ਇੱਥੇ ਆਪਣੇ ਉਹ ਕੀਤੀ ਆ, ਅਹ ਦੂਜਾ ਸੂਆ ਸੂਈ ਲਈ ਸੀਗੀ ਇਹ।
ਇਸ ਵਾਰ ਠੀਕ ਆ ਜੀ, ਦੂਜੇ ਸੂਏ ਸੂਈ ਲਿਆਂਦੀ ਆਪਾਂ।
ਹਾਂਜੀ ਹਾਂਜੀ
ਇਸ ਵਾਰ ਵੀਰ ਹੁਣ ਤੀਜਾ ਸੂਆ ਸੂਣ ਵਾਲੀ ਆ, ਮਤਲਬ ਦੂਜੇ ਸੂਏ ਦੀ ਗੱਲ ਕਰਾਂਗੇ ਆਪਾਂ, ਕਿੰਨਾ ਕੁ ਦੁੱਧ ਆਪਾਂ ਲਿਆ ਕੇ ਘਰੇ ਇੱਕ ਨਾਰਮਲ ਸੇਵਾ ਜਾਂ ਚੰਗੀ ਸੇਵਾ ਤੇ ਕਿੰਨਾ ਕੁ ਦੁੱਧ ਚੋਇਆ ਜੀ?
ਹਾਂਜੀ ਹਾਂਜੀ। ਦੁੱਧ ਜੀ ਇਹਦਾ ਆਪਣਾ ਨਾਰਮਲ ਉਦੋਂ ਪੱਠਾ ਪੁੱਠਾ ਵੀ ਚਲੋ ਹਿਸਾਬ ਨਾਲ ਸੀਗਾ, ਤੇ ਤਾਂ ਵੀ ਤੀਹ ਤੋਂ ਤੀਹ ਪਲੱਸ ਹੀ ਇਹਦਾ ਚੋਇਆ।
ਠੀਕ ਹੈ ਜੀ, ਠੀਕ ਹੈ ਜੀ,
ਤੇ ਚਲੋ ਐਤਕੀ ਤੇ ਅਚਾਰ ਚੂਰ ਹੈਗਾ ਸੀਗਾ, ਚਲੋ ਚੰਗੀ ਦੇਖਭਾਲ ਹੋਈ ਹੈ, ਐਤਕੀ ਪੈਂਤੀ ਤੱਕ ਜਾਣਾ ਚਾਹੀਦਾ ਇਹਨੂੰ।
ਠੀਕ ਹੈ ਜੀ। ਸੋ ਜਿਹੜਾ ਦੋਸਤੋ ਤੀਹ ਲੀਟਰ ਦੀ ਮਿਲਕਿੰਗ ਇਹਨੇ ਕਰਾਈ ਆ ਸੈਕੰਡ ਟਾਈਮਰ ਨੇ। ਹੁਣ ਤੁਹਾਨੂੰ ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਨੇ ਆ ਵੀ ਤੀਜਾ ਸੂਆ ਸੂਣ ਵਾਲੀ ਆ ਤੇ ਹੈ ਤਿਆਰੀ ਤਾਂ ਮੈਨੂੰ ਲੱਗਦਾ ਵੀਰ ਬਈ ਦੋ ਕੁ ਦਿਨ ਦਿਹਾੜੀ ਡੰਗ ਦੋ ਦਿਨਾਂ ਦੀ ਖੇਡ ਹੀ ਆ।
ਬਸ ਹਾਂਜੀ, ਇਹਦਾ ਵੈਸੇ ਅੱਠ ਤਰੀਕ ਕੇ ਨੌ ਤਰੀਕ ਦੇ ਦਿਨ ਆ ਪੂਰੇ ਜਿਹੜੇ ਆਉਂਦੇ।
ਠੀਕ ਆ। ਅੱਛਾ ਵੀਰ ਕੁਲਵਿੰਦਰ ਜੀ, ਜਿਹੜਾ ਇਹਨੂੰ ਅੱਗੇ ਟੀਕਾ ਭਰਾਇਆ ਆਪਾਂ ਜਾਂ ਏ ਆਈ ਏ ਬੀ ਐਸ ਦੇ, ਠੀਕ ਆ ਜੀ।
ਉਹ ਏ ਬੀ ਐਸ ਦੇ ਟੀਕੇ ਸਾਰੀਆਂ ਨੂੰ ਆਪਣੇ, ਹਾਂ, ਸਾਰੀਆਂ ਨੂੰ ਇਹਨੂੰ ਵੀ।
ਇਹ ਭਾਜੀ ਮਾੜਾ ਜਿਹਾ ਖੋਲ ਕੇ ਇਹਨੂੰ ਤੋੜ ਕੇ ਦਿਖਾਇਓ ਇੱਕ ਵਾਰੀ ਲੰਬਾ ਇਹਨੂੰ। ਸੋ ਹਾਈਟ ਕੱਦ ਦੋਸਤੋ ਬਹੁਤ ਸੋਹਣੀ ਆ, ਵੱਡੀ ਹਾਈਟ ਕੱਦ ਦੇ ਵਿੱਚ ਆ ਵੈੜ, ਤੀਹ ਲੀਟਰ। ਜਿਹੜੇ ਮੇਰੇ ਫਾਰਮਰ ਭਰਾ ਜਾਂ ਤਾਂ ਜਿਨ੍ਹਾਂ ਨੇ ਨਵਾਂ ਬਿਲਕੁਲ ਫਾਰਮ ਜਾਂ ਸ਼ੈੱਡ ਦਾ ਕੰਮ ਸਟਾਰਟ ਕੀਤਾ ਤੇ ਸੋਚ ਰਿਹਾ ਵੀ ਚਲੋ ਕੋਈ ਦੁੱਧ ਵਾਲਾ ਦੁਧਾਰੂ ਪਸ਼ੂ ਪਾਲ ਲਈਏ ਕੋਈ ਤੀਹ ਲੀਟਰ ਤੋਂ ਬਾਹਰ ਚੱਲਣ ਵਾਲਾ, ਤੇ ਬਿਲਕੁਲ ਚੂਜ਼ ਕਰ ਸਕਦੇ ਹੋ ਤੁਸੀਂ। ਠੀਕ ਆ ਜੀ। ਵੈੜ ਦਾ ਹਾਈਟ ਕੱਦ ਬਹੁਤ ਸੋਹਣਾ, ਲੇਵੇ ਅੱਡਰ ਦੀ ਆ ਕੁਆਲਿਟੀ ਆ ਤੇ ਸਟਾਰਟਿੰਗ ਦੇ ਵਿੱਚ ਹੀ ਵੀ ਆਪਾਂ ਜ਼ਿਕਰ ਕਰ ਦਿੰਦੇ ਆ। ਠੀਕ ਆ ਜੀ। ਇੱਕ ਸਾਈਡ ਵੀਰੇ ਹਨਾ ਕੁਲਵਿੰਦਰ ਜੀ ਜ਼ਰੂਰ ਹੈਗੀ ਆ।
ਸਾਈਡ ਥੋੜੀ ਰੱਖਦੀ ਹੈ। ਹਾਂਜੀ ਹਾਂਜੀ ਹਾਂਜੀ, ਸਾਈਡ ਰੱਖਦੀ ਹੈ।
ਬਾਕੀ ਜਿਵੇਂ ਇਹ ਦੂਜੇ ਸੂਬੇ ਦੇ ਵਿੱਚ ਮੰਨ ਲਓ ਵੀ ਸਾਈਡ ਰੱਖਦੀ ਸੀ ਇਸ ਤਰ੍ਹਾਂ, ਤੇ ਕੋਈ ਦੁੱਧ ਦਾ ਕੋਈ ਫਰਕ ਤੇ ਨਹੀਂ ਪਿਆ ਕੋਈ ਅਗਲੇ ਪਿਛਲੇ ਥਣਾਂ ਦਾ ਜੀ?
ਨਹੀਂ, ਤਕਰੀਬਨ ਚਲੋ ਚੋਈ ਦੀ ਤੇ ਆਪਣੇ ਮਸ਼ੀਨ ਤੇ ਹੀ ਆ ਤੇ, ਪਰ ਆਪਾਂ ਫਿਰ ਵੀ ਜਦੋਂ ਹੱਥ ਨਾਲ ਚੋਂਦੇ ਰਹੇ ਆ ਤੇ ਕੋਈ ਆਪਾਂ ਨੂੰ ਤੇ ਕੋਈ ਫਰਕ ਲੱਗਾ ਨਹੀਂ ਜੀ।
ਆ, ਇੱਥੇ ਰੋਕ ਲਿਓ ਜੀ, ਇੱਥੇ ਰੋਕ ਲਿਓ। ਠੀਕ ਆ ਜੀ।
ਹਾਂਜੀ, ਧਾਰਾਂ ਦਾ ਕਿਸੇ ਵੇਲੇ ਜਨਰੇਟਰ ਵਗੈਰਾ ਨਹੀਂ ਚੱਲਦਾ ਹੁੰਦਾ, ਉਦੋਂ ਹੱਥ ਨਾਲ ਚੋਈ।
ਲਓ ਜੀ, ਆ ਚੈੱਕ ਕਰੋ। ਬਾਕੀ ਨਾਰਮਲ ਦਰਮਿਆਨੀ ਇੱਕ ਭਲੂਣ ਵੀ ਤੁਹਾਨੂੰ ਨਜ਼ਰ ਆਊਗੀ, ਇੱਕ ਪਾਸੇ ਭਲੂਣ ਵੀ ਆ ਬਹਿਣੀ ਵਾਲੇ ਪਾਸੇ, ਤੇ ਬਾਕੀ ਸਾਈਡ ਵੀ ਜ਼ਰੂਰ ਹੈਗੀ ਆ। ਉਹ ਵੀਰ ਉਹਨਾਂ ਨੇ ਸਟਾਰਟਿੰਗ ਤੋਂ ਵਿੱਚ ਹੀ ਦੱਸਤਾ ਸੀਗਾ। ਬਾਕੀ ਚਵਾਈ ਦੇ ਵਿੱਚ ਉਹਨਾਂ ਦੱਸਿਆ ਸੀਗਾ ਵੀ ਕੋਈ ਫਰਕ ਨਹੀਂ ਨਜ਼ਰ ਆਇਆਗਾ ਸੈਕਿੰਡ ਦੂਜੇ ਸੂਬੇ ਦੇ ਵਿੱਚ। ਠੀਕ ਆ। ਬਾਕੀ ਥਣ ਥੁਣ ਤੁਹਾਨੂੰ ਪ੍ਰੋਪਰ ਦਿਖਾਉਣੇ ਆ, ਵੇਨ ਫੂਨ ਤੁਹਾਨੂੰ ਕਾਫੀ ਦਿਖਾਈ ਦਊਗੀ ਇਧਰ ਲੇਵੇ ਤੇ। ਆਹ ਦੇਖੋ ਜੀ। ਹਾਂ, ਥੋੜਾ ਜਿਹਾ ਭਾਜੀ ਅੱਗੇ ਤੋਰਿਆ ਜੇ ਗਾਂ ਨੂੰ, ਤੋਰ ਦਿਓ ਅੱਗੇ।
ਉਹ ਇੱਥੇ ਹੀ ਆ,
ਆਹ ਦੇਖੋ। ਠੀਕ ਆ ਜੀ, ਠੀਕ ਆ।
ਉਹ ਇੱਥੇ ਹੀ ਆ, ਕਿਤੇ ਨਹੀਂ ਚੱਲੀ ਭਰਾਵਾ।
ਲਓ ਜੀ, ਠੀਕ ਆ। ਸੋ ਫੁੱਲ ਹੈਵੀ ਬਾਡੀ weight ਆ, ਠੀਕ ਆ ਜੀ। ਬਾਕੀ ਤੀਹ ਲੀਟਰ ਤੋਂ ਬਾਹਰ-ਬਾਹਰ ਚੱਲਣ ਵਾਲੀ ਹੈ ਵੈੜ ਆਪਾਂ ਜਿਹੜੀ ਤੁਹਾਨੂੰ ਦਿਖਾ ਰਹੇ ਆ। ਸੋ ਬਾਕੀ ਕੋਈ ਵੀ ਸੱਜਣ ਆਪਣਾ ਭਰਾ, ਠੀਕ ਆ ਜੀ, ਸੋਚ ਰਿਹਾ ਤਕਰੀਬਨ ਕੋਈ ਤੀਹ ਲੀਟਰ ਤੋਂ ਬਾਹਰ-ਬਾਹਰ ਜਾਨਵਰ ਆਪਣੇ ਫਾਰਮ ਸ਼ੈੱਡ ਦੇ ਵਿੱਚ ਪਾਉਣ ਬਾਰੇ, ਤੇ ਤੁਸੀਂ ਜ਼ਰੂਰ ਗੱਲਬਾਤ ਕਰ ਲਿਆ ਜੇ।
ਇਹ ਸੁਭਾਲ ਚੰਗੀ ਹੋਵੇ ਭਾਵੇਂ ਇਹਦਾ ਤਾਂ ਤੇ ਬਰੀਡ ਵੱਲੋਂ ਕੋਈ ਸ਼ੱਕ ਨਹੀਂ, ਜਿੰਨਾ ਮਰਜ਼ੀ ਚੋਈ ਜਾਵੇ ਦੁੱਧ ਦੇ।
ਹਾਂਜੀ,
ਅਜੇ ਇਹਨੇ ਪਿੱਛੇ ਆ ਬਰਾਬਰ ਕਰ ਜਾਣਾ ਦੋ ਤਿੰਨ ਦਿਨ ਦੇ ਵਿੱਚ ਵਿੱਚ ਨਾ, ਸਾਰਾ ਤੂੰ ਨੂੰ ਲਾ ਜਾਣਾ ਸਾਰਾ ਲੇਵਾ।
ਹਾਂ ਬਿਲਕੁਲ ਬਿਲਕੁਲ ਜੀ। ਸੋ ਆਹ ਦੇਖੋ, ਠੀਕ ਆ ਜੀ, ਆ ਬਹਿਣੀ ਵਾਲੇ ਪਾਸੇ ਤੁਹਾਨੂੰ ਦਿਖਾ ਰਹੇ ਹਾਂ ਲੇਵੇ ਦਾ ਸਟਰਕਚਰ। ਇਹ ਲੇਵੇ ਦੀ ਬਣਤਰ ਆ, ਬਾਕੀ ਵਿਰਲ ਵੰਡ ਗੈਪ ਗੂਪ ਚੰਗਾ ਚੌਂ ਥਣਾਂ ਦੇ ਵਿੱਚ। ਸੋ ਵੇਨ ਸੂਨਸ ਕਾਫੀ ਜ਼ਿਆਦਾ ਤੁਹਾਨੂੰ ਨਜ਼ਰ ਆਊਗੀ ਹਵਾਨੇ ਲੇਵੇ ਦੇ ਉੱਪਰ। ਸੋ ਚੰਗੇ ਦੁਧਾਰੂ ਪਸ਼ੂ ਦੀ ਚਲੋ ਇਹ ਵੀ ਬੈਸਟ ਨਿਸ਼ਾਨੀ ਆ। ਓਕੇ ਵੀਰ ਕੁਲਵਿੰਦਰ, ਇਹਦੀ ਡਿਮਾਂਡ ਵੀਰ ਜੀ ਕੀ ਰੱਖੀ ਆ, ਕੀ ਕਰਦੇ ਪਏ ਆ ਮੁੱਲ ਇਹਦਾ?
ਡਿਮਾਂਡ ਵੀਰੇ ਜੇ ਤੇ ਹਾਂ ਸਾਰਾ ਕੁਝ ਹੁੰਦਾ ਇਹਦਾ, ਜਿੱਦਾਂ ਲੇਵੇ ਲੂਵੇ ਦਾ ਬਿਲਕੁਲ ਪੱਧਰ ਹੁੰਦਾ, ਫਿਰ ਤੇ ਭਾਵੇਂ ਦੋ ਲੱਖ ਵੀ ਕਰ ਲੈਂਦੇ ਇਹਦੀ, ਤਾਂ ਉਹੀ ਤੁਹਾਨੂੰ ਪਤਾ ਚੱਲ ਜਾਣੀ ਸੀਗੀ।
ਹਾਂਜੀ ਬਿਲਕੁਲ ਜੀ, ਹਾਂਜੀ
ਤੇ ਹੁਣ ਆਪਾਂ ਇੱਕ ਲੱਖ ਵੀਹ ਹਜ਼ਾਰ ਦੀ ਵੀਰੇ ਦੇ ਦਾਂਗੇ।
ਇੱਕ ਲੱਖ ਵੀਹ ਦੀ ਵੀ ਜੈਸ ਨੂੰ ਹੀ ਹਾਂ ਨਹੀਂ।
ਹਾਂਜੀ ਹਾਂਜੀ, ਚਲੋ ਮੌਕੇ ਤੇ ਉਹ ਤੁਹਾਨੂੰ ਪਤਾ ਥੋੜਾ ਬਹੁਤਾ।
ਠੀਕ ਆ ਜੀ, ਕੋਈ ਸੌਦਾ ਕਰਦਾ ਕੋਈ ਹੋ ਜਾਊਗਾ ਥੋੜਾ ਬਾਤਾ ਵਿੱਚੋਂ ਹਨਾ।
ਹਾਂਜੀ ਹਾਂਜੀ ਹਾਂਜੀ, ਉਹ ਚਲੋ ਆਪਣੇ ਕਿਸਾਨ ਭਰਾ ਜਿਹੜੇ ਕੋਈ ਆਉਂਦੇ ਆਪਣੇ ਵਰਗੇ ਹੀ ਆ, ਚਲੋ ਕਰਨਾ ਪੈਂਦਾ।
ਠੀਕ ਆ ਜੀ, ਬਿਲਕੁਲ ਬਿਲਕੁਲ ਜੀ। ਲਓ ਜੀ, ਇੱਕ ਲੱਖ ਵੀਹ ਹਜ਼ਾਰ ਵੀਰਾਂ ਦਾ ਵੀ ਇਹ ਯੈਸ ਨੂੰ ਦੇ ਦਿਆਂਗੇ। ਬਾਕੀ ਮੇਰਾ ਭਰਾ ਕਾਲ ਕਰੋ, ਕੰਟੈਕਟ ਕਰੋ, ਥੋੜਾ ਬਹੁਤਾ ਵਿੱਚੋਂ ਗੁੰਜਾਇਸ਼ ਹੋਈ ਮੌਕੇ ਤੇ ਮਾਨਤਾਨ ਹੋਊਗਾ। ਸੋ ਕਰਿਓ ਪਹਿਲ ਕਦਮੀ, ਠੀਕ ਆ ਜੀ। ਬੈੜ ਚੰਗੀ ਆ, ਵੱਡੀ ਆ, ਸੋ ਚੰਗੇ ਮਿਲਕ ਵਾਲੀ ਆ। ਬਾਕੀ ਮੇਰਾ ਭਰਾ ਕੋਈ ਹੋਰ ਵੀ ਚੰਗੀ ਕਿਸੇ ਵੀਰ ਦੀ ਸੇਵਾ ਲਈ ਤਾਂ ਕੋਈ ਤੀਹ ਪੈਂਤੀ ਪੈਂਤੀ ਲੀਟਰ ਤੋਂ ਬਾਹਰ ਵੀ ਤੁਸੀਂ ਦੁੱਧ ਚੋ ਸਕਦੇ ਜੇ। ਇਸ ਤੋਂ ਬਾਅਦ ਦੋਸਤੋ ਚਾਰ ਵੈੜਾਂ ਆਪਾਂ ਤੁਹਾਨੂੰ ਦਿਖਾਉਣੀਆਂ, ਸਟਾਰਟਿੰਗ ਦੇ ਵਿੱਚ ਵੀ ਜ਼ਿਕਰ ਕੀਤਾ ਸੀਗਾ। ਬਿਲਕੁਲ ਤਿਆਰੀ ਦੇ ਉੱਤੇ ਹੀ ਆ, ਤਕਰੀਬਨ ਕੋਈ ਸੱਤਾਂ ਸੱਤਾਂ ਮਹੀਨਿਆਂ ਦੀਆਂ ਗੱਭਣਾਂ, ਦੋ ਦੋ ਮੰਥ ਉਹਨਾਂ ਦੇ ਬਾਕੀ ਆ। ਉਹ ਪ੍ਰੋਪਰ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਠੀਕ ਆ ਜੀ। ਉਹ ਵੀ ਬਿਲਕੁਲ ਫਾਰਮ ਦੇ ਵਿੱਚ ਹੀ ਆ ਵੀਰ ਉਹਨਾਂ ਦੇ ਕੋਲ। ਰੇਟ ਪ੍ਰੋਪਰ ਦੱਸ ਦਵਾਂਗੇ, ਠੀਕ ਆ ਜੀ। ਜਿਹੜੇ ਵੀਰ ਨੂੰ ਅੱਜ ਕੋਈ ਦੋ ਮਹੀਨੇ ਕੱਚੀ ਵੈੜ ਚੱਲਦੀ ਆ ਵੀ ਚਲੋ ਸਾਂਭਣੀ ਪੈਣੀ ਆ, ਕੋਈ ਦੋ ਦੋ ਮੰਥ ਵੈੜਾਂ ਚੰਗੀਆਂ ਨੇ ਤੇ ਉਸ ਹਿਸਾਬ ਨਾਲ ਹੀ ਮੁੱਲ ਹੋ ਜਾਣਗੇ। ਬਾਕੀ ਪ੍ਰੋਪਰ ਆਪਾਂ ਤੁਹਾਨੂੰ ਦਿਖਾ ਦਿੰਦੇ ਚਾਰੇ ਵੈੜਾਂ ਦੀ ਮੋਟੇ ਤੌਰ ਤੇ ਡਿਟੇਲ ਦੇਵਾਂਗੇ। ਤੇ ਹਾਂ ਕੋਈ ਨਹੀਂ, ਖੋਲ ਦਿਓ ਜੀ,
ਔਰ ਠਾ ਦੇ ਉੱਤੇ ਤਿਤਲੀ ਤਿਤਲੀ ਠਾ ਦੇਣੀ ਸੀ।
ਠੀਕ ਆ, ਉਹ ਵੀ ਵੈੜ ਠਾ ਦਿਆ ਜੇਕਰੀ। ਸੋ ਦੋਸਤੋ ਇੱਧਰ ਇੱਕ ਵਾਰੀ ਮੋਟੇ ਤੌਰ ਤੇ ਆਪਾਂ ਕੈਮਰਾ ਮਾਰ ਕੇ ਤੁਹਾਨੂੰ ਪਹਿਲਾਂ ਦਿਖਾ ਦਿੰਨੇ ਆ। ਆਹ ਜਿਹੜੀ ਵੈੜ ਤੁਹਾਨੂੰ ਇੱਕ ਬਲੈਕ ਆਪਾਂ ਇਹਦਾ ਜ਼ਿਕਰ ਕਰਾਂਗੇ ਇੱਕ ਇੱਕ ਜਿਹੜੀ ਆਹ ਤੁਸੀਂ ਵੇਖ ਰਹੇ ਜੇ ਡਾਟ ਸਪੌਟ, ਜਿਹਦੇ ਬਿਲਕੁਲ ਵਾਈਟ ਦੇ ਵਿੱਚ ਬਲੈਕ ਡਾਟ ਸਪੌਟ, ਇਹਨੂੰ ਵੀ ਦੋ ਮੰਥ ਅਜੇ ਬਾਕੀ ਆ ਇਹਦੇ ਸੂਣ ਤੇ, ਠੀਕ ਆ ਜੀ। ਸੱਤ ਕੁ ਮੰਥ ਤੇ ਕੰਪਲੀਟ ਸਮਝੋ। ਆ ਵੀ ਵੱਛੀ ਤੁਸੀਂ ਜਿਹੜੀ ਦੇਖੋਗੇ, ਠੀਕ ਆ ਜੀ, ਇਹ ਵੀ ਸੱਤ ਮਹੀਨੇ ਪੂਰੇ ਕਰ ਗਈ ਆ, ਦੋ ਮਹੀਨੇ ਤੇ ਵੀ ਅਜੇ ਬਾਕੀ ਆ। ਵੀਰ ਇਹਦੀ ਮੋਟੇ ਤੌਰ ਤੇ ਇੱਕ ਵਾਰੀ ਆਪਾਂ ਡਿਟੇਲ ਭੈਣ ਭਰਾਵਾਂ ਨਾਲ ਕਰ ਦਈਏ ਸਾਂਝੀ। ਆਹ ਵੱਛੀ ਜਿਹੜੀ ਆਪਣੇ ਕੋਲ ਬਲੈਕ ਆ, ਦੋ ਮਹੀਨੇ ਪਏ ਇਹਦੇ ਸੂਣ ਦੇ ਵਿੱਚ, ਇਹ ਇਹਦਾ ਸੂਆ ਕਿਵੇਂ ਆ?
ਹਾਂਜੀ ਹਾਂਜੀ ਹਾਂਜੀ, ਇਹਦਾ ਇਹ ਸਾਰੀ ਇਹ ਵੀ ਤਿੰਨੇ ਤੀਜੇ ਤੀਜੇ ਸੂਏ ਤੇ ਉਹ ਇੱਕ ਦੂਜੇ ਸੂਏ ਸੂਣੀ ਹੈ ਜੀ।
ਠੀਕ, ਇੱਕ ਦੂਜੇ ਸੂਬੇ ਆ, ਬਾਕੀ ਸਾਰੀਆਂ ਤੀਜੇ ਸੂਬੇ ਦੇ ਵਿੱਚ ਆ।
ਹਾਂ, ਜਿਹੜੀ ਵਿਖਾਈ ਉਹ ਵੀ ਤੀਜੇ ਆ, ਵੀ ਚਾਰੇ ਤੀਜੇ ਤੀਜੇ ਸੂਏ।
ਠੀਕ ਆ, ਠੀਕ ਆ, ਜਿਹੜੀ
ਜਿੱਦਾਂ ਇਹ ਨਾ ਇਹ ਆਪਾਂ ਲਈਆਂ ਸੀ ਦੰਦਾਂ 'ਚ ਹੀ ਕੋਈ ਚਾਰ ਦੰਦ ਛੇ ਦੰਦ ਜਾਂ ਕੋਈ ਕੰਨੀਆਂ ਖੜੀਆਂ ਸੀ, ਇੱਦਾਂ ਹੀ ਲਈਆਂ ਸੀ।
ਠੀਕ ਆ ਜੀ, ਠੀਕ ਆ।
ਹਾਂ, ਜੈਨੂਅਨ ਜਿਹੜੀ।
ਜਿਹੜੀ ਆਪਾਂ ਬਲੈਕ ਵੈੜ ਦੇਖ ਰਹੇ ਆ, ਇਹਦੇ ਥੱਲੇ ਦੁੱਧ ਹੈਗਾ ਕਿ ਦੁੱਧੋਂ ਤੇ ਡਰਾਈ ਹੋ ਗਈ ਹੈ?
ਹਾਂਜੀ, ਨਹੀਂ ਇਹਦੇ ਥੱਲੇ ਹੁਣ ਜੇ ਡਰਾਈ ਕਰਨ ਦਾ ਤਾਂ ਵੀ ਇਹਦੇ ਥੱਲੇ ਬਾਰਾਂ ਤੇਰਾਂ ਚੌਦਾਂ ਕਿਲੋ ਹੋਣਾ ਮੇਰੇ ਖਿਆਲ ਨਾਲ, ਪੰਦਰਾਂ ਕੁ ਹੋ ਸਕਦਾ, ਪੰਦਰਾਂ ਦੇ ਡੇਢ ਪੀਕ ਤੇ ਵੀ ਜੀ ਤੀਹ ਪਲੱਸ ਹੀ, ਤੀਹ ਤੋਂ ਆਪਣੇ ਡੰਗਰ ਨਹੀਂ ਹੈਗਾ ਕੋਈ ਥੱਲੇ, ਤੀਹ ਪਲੱਸ ਹੀ।
ਓਕੇ ਓਕੇ, ਮਤਲਬ ਕਿ ਇਹ ਪੀਕ ਤੇ ਕਿੰਨਾ ਕੁ ਚੱਲਦੀ ਰਹੀ ਹੈ ਜਿਵੇਂ ਮਹੀਨੇ ਕੁ ਤੱਕ? ਇਹ ਤੀਹ ਪਲੱਸ, ਠੀਕ ਆ ਜੀ, ਇਹ ਵੀ ਤੀਹ ਪਲੱਸ ਵਾਲੀ ਸੀ ਹਨਾ।
ਹਾਂਜੀ,
ਲਓ ਜੀ ਇਹ ਦੋਸਤੋ ਤੀਹ ਪਲੱਸ ਆ, ਹੁਣ ਜਿਹੜਾ ਵੀਰਾਂ ਦਾ ਵੀ ਡਰਾਈ ਕਰਦੇ ਪਏ ਆ, ਤਕਰੀਬਨ ਹੁਣ ਡਰਾਈ ਹੋਣ ਦੇ ਕਿਨਾਰੇ ਤੇ ਆ, ਠੀਕ ਆ।
ਬਾਕੀ ਇਹਨਾਂ ਦੇ ਬੀਮੇ ਵੀ ਆਪਣੇ ਕੋਲ ਅਜੇ ਹੈਗੇ ਪਏ ਪੈਂਡਿੰਗ ਛੇ ਛੇ ਮਹੀਨੇ ਦੇ ਨਾ।
ਠੀਕ ਆ ਜੀ।
ਹਾਂਜੀ,
ਸੋ ਬਾਕੀ ਲੇਵੇ ਆਰਡਰ ਦੀ ਆ ਕੁਆਲਿਟੀ ਆ, ਚਾਰੇ ਥਣ ਨੇ, ਠੀਕ ਆ ਜੀ। ਆ ਤੁਹਾਡੇ ਸਾਹਮਣੇ ਆਪਾਂ ਦਿਖਾ ਦਿੰਨੇ ਆ।
ਆਹ ਦੇਖੋ ਜੀ, ਸੋ ਲੇਵੇ ਦੀ ਬਣਤਰ ਕਰ ਲਓ ਚੈੱਕ, ਬਿਲਕੁਲ ਮੁੱਠੀ ਮੁੱਠੀ ਵਾਲਾ ਥਣ ਆ।
ਇਹ ਹੁਣ ਚਵਾਈ ਹੋਈ ਹੈ ਇਹਦੀ ਵਿੱਚ,
ਸੋ ਦੋ ਮਹੀਨੇ ਦਾ ਸਮਾਂ ਇਹਦਾ ਬਾਕੀ ਹੈ, ਹੁਣ ਚਵਾਈ ਹੋਈ ਹੈ ਕਿਉਂਕਿ ਦਸ ਕੁ ਵਜੇ ਦਾ ਮਾਰਨਿੰਗ ਦਾ ਟਾਈਮ ਆ।
ਇਹਨੂੰ ਹੁਣ ਕਰਾਂਗੇ ਡਰਾਈ ਪੰਜ ਛੇ ਦਿਨ ਦੇ ਵਿੱਚ ਵਿੱਚ।
ਆਹ ਦੇਖੋ ਜੀ, ਠੀਕ ਆ ਜੀ। ਐਗਜ਼ੈਕਟ ਜਿਹੜੇ ਵੀਰ ਤਕਰੀਬਨ ਦੋ ਮੰਥ ਹੀ ਦੇ ਬਾਕੀ ਹੈ ਨਾ।
ਇਹ ਤੇ ਕੱਲ ਸੱਤ ਤਰੀਕ ਨੂੰ, ਹਾਂ ਦੋ ਮੰਥ ਰਹਿਣੇ ਆ,
ਠੀਕ ਆ ਜੀ, ਆਹ ਦੇਖੋ।
ਤੇ ਦਸ ਕੁ ਤਰੀਕ ਤੱਕ ਡਰਾਈ ਕਰ ਦਾਂਗੇ, ਇਹਨੂੰ ਛੱਡ ਦਾਂਗੇ।
ਠੀਕ ਆ ਭਾਜੀ, ਇਹਨੂੰ ਪਿਛਲੇ ਬੰਨੇ ਐਨ ਮਾੜਾ ਜਿਹਾ ਹਿੱਕਦੇ ਜੀ, ਐਨ ਨੂੰ ਤੁਰ ਪਊਗੀ ਬੈੜ। ਸੋ ਇਹਦੇ ਜਿਹੜੇ ਦੋਸਤੋ ਦੋ ਮੰਥ ਬਾਕੀ ਹੈ, ਸੋ ਤੀਹ ਲੀਟਰ ਤੋਂ ਪਲੱਸ ਜਿਹੜਾ ਦੁੱਧ ਚਵਾਉਣ ਵਾਲੀ ਹੈ ਬੈੜ ਜਿਹੜੀ ਤੁਸੀਂ ਸਾਹਮਣੇ ਦੇਖ ਰਹੇ ਜੇ। ਤੀਜਾ ਸੂਆ ਇਸ ਵੈੜ ਨੇ ਸੂਣਾ। ਆਹ ਦੇਖੋ, ਤੇ ਇਹਦਾ ਵੀਰ ਜੇਕਰ ਮੁੱਲ ਦੀ ਗੱਲ ਕਰੀਏ, ਇਹਦੀ ਡਿਮਾਂਡ ਕੀ ਕਰਦੇ ਪਏ ਅੱਜ? ਵੈੜ ਪੂਰੀਆਂ ਸ਼ੈਤਾਨੀਆਂ ਵਾਲੀ, ਹੁਸ਼ਿਆਰੀ ਵਾਲੀ ਹੈ ਨਾ।
ਹੁਸ਼ਿਆਰੀ ਵਾਲੀ ਆ ਜੀ। ਹਾਂਜੀ,
ਹਾਂ, ਇਹਦਾ ਵੀਰ ਕੁਲਵਿੰਦਰ ਕੀ ਮੁੱਲ ਰਹੂਗਾ, ਦੇਵਾਂਗੇ ਕਿੰਨੇ ਦੀ ਅੱਜ ਵੱਛੀ ਹੈ?
ਇਹ ਜੀ ਹੁਣ ਤਾਂ ਤਿਆਰ ਹੋਈਆਂ ਤੇ ਤੁਹਾਨੂੰ ਪਤਾ ਡੇਢ ਡੇਢ ਦੇ ਗੇੜ ਵੇਚਣੀਆਂ ਸੀ ਆਪਾਂ, ਤੇ ਹੁਣ ਆਪਾਂ ਚਲੋ ਉਸ ਹਿਸਾਬ ਨਾਲ ਹੁਣ ਗਾਂ ਅਗਲੇ ਨੂੰ ਵੀ ਪੈਸੇ ਲਾਉਣੇ ਆ, ਰੁਪਈਆ ਪੰਦਰਾਂ ਪੰਦਰਾਂ ਵੀਹ ਹਜ਼ਾਰ ਲੱਗ ਜਾਂਦਾ ਤਿਆਰੀ ਤੇ, ਤੇ ਉਸ ਹਿਸਾਬ ਨਾਲ ਆਪਾਂ ਕਰ ਲਾਂਗੇ ਐਡਜਸਟਮੈਂਟ।
ਹਾਂ, ਜਿਹੜਾ ਹੁਣ ਅਕਸਰ। ਹਾਂਜੀ ਬਿਲਕੁਲ। ਠੀਕ ਹੈ ਜੀ,
ਇਹ ਆਪਾਂ ਪੂਰੇ ਦੀ ਛੱਡ ਛੁੱਟ ਦੇਵਾਂਗੇ ਜੀ ਲੱਖ ਦੇ।
ਪੂਰੇ ਲੱਖ ਦੇ ਘਰ ਚ।
ਹਾਂਜੀ
ਠੀਕ ਆ ਜੀ, ਬਾਕੀ ਕੋਈ ਨਹੀਂ ਕਰ ਦਿਓ, ਕੋਈ ਵੀ ਸੱਜਣ ਉਹਦਾ ਮਾਨ ਤਾਨ ਕਰ ਦਿਓ।
ਹਾਂਜੀ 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 ਹਾਂਜੀ। ਕੋਈ
ਲਓ ਵੀ ਇਹ ਦੋਸਤੋ ਪੂਰੇ ਲੱਖ ਦੀ ਵੀਰਾਂ ਦਾ ਵੀ ਦੇ ਦਿਆਂਗੇ, ਤੀਹ ਲੀਟਰ ਵਾਲੀ ਵੈੜ ਆ। ਠੀਕ ਆ ਜੀ,
ਇਹ ਵੀ ਤਿਆਰੀ ਦੇ ਬਸ ਆਪਣੇ ਕੋਲ ਇੱਕ ਲੇਬਰ ਦੀ ਘਾਟ ਜੇ ਹੁਣ ਤੁਹਾਨੂੰ ਸਾਹਮਣੇ ਦਿਖਣੀ ਤੇ ਬੰਦਾ ਹੈ ਨਹੀਂਗਾ ਕੋਈ ਹੁਣ, ਤੇ ਉਹਦਾ ਕਰਕੇ ਥੋੜਾ ਪ੍ਰੋਬਲਮ ਆ ਰਹੀ ਏ
ਠੀਕ ਆ ਜੀ, ਹਾਂਜੀ ਹਾਂਜੀ, ਠੀਕ ਆ ਜੀ, ਠੀਕ ਆ ਜੀ। ਸੋ ਇਸ ਤੋਂ ਬਾਅਦ ਇੱਕ ਵੀਰ ਆਪਣੇ ਕੋਲ ਵੀ ਸੈਕਿੰਡ ਨੰਬਰ ਤੇ ਇਹਦੀ ਗੱਲ ਕਰ ਲੈਂਦੇ ਆ।
ਮੈਨੂੰ। ਹਾਂਜੀ,
ਇਹ ਵੀ ਵੈੜ ਆਪਣੇ ਕੋਲ ਹੈਗੀ ਆ, ਇਹ ਕਿੰਨੇ ਕੁ ਲੀਟਰ ਤੇ ਮਤਲਬ ਕਿ ਚੱਲਦੀ ਰਹੀ ਆ, ਕਿੰਨੇ ਕੁ ਦੁੱਧ ਵਾਲੀ ਆ?
ਇਹ ਜੀ ਇਹ ਚਾਲੀ ਪਲੱਸ ਸੀ, ਤਰਤਾਲੀ ਕਿਲੋ ਪੀ ਗਈ ਜੀ ਇਹ।
ਅੱਛਾ ਜੀ, ਹੁਣ ਮਤਲਬ ਹੁਣ ਦੁੱਧੋਂ ਡਰਾਈ ਆ।
ਹਾਂਜੀ, ਹੁਣ ਡਰਾਈ ਕਰਤੀ। ਹਾਂਜੀ, ਇਹ ਚਾਰ ਪੰਜ ਦਿਨ ਹੋ ਗਏ ਬਿਲਕੁਲ ਹੁਣ।
ਠੀਕ ਆ ਜੀ, ਇਹ ਵੀ ਤਕਰੀਬਨ ਦੋ ਮੰਥ ਹੀ ਅਜੇ ਬਾਕੀ ਆ।
ਇਹਦੇ ਵੀ ਨੌ ਤਰੀਕ ਨੂੰ ਦੋ ਮੰਥ ਬਾਕੀ ਆ।
ਠੀਕ ਆ ਜੀ।
ਹਾਂਜੀ, ਇਹਦਾ ਦੁੱਧ ਜ਼ਿਆਦਾ ਸੀ ਤਾਂ ਕਰਕੇ ਪਹਿਲਾਂ ਡਰਾਈ ਕਰਨੀ ਸ਼ੁਰੂ ਕਰਤੀ ਤੇ ਫਿਰ ਇਹ ਡਰਾਈ ਛੇਤੀ ਹੋ ਗਈ।
ਲਓ ਵੀ ਇਹ ਵੀ ਜਿਹੜੀ ਦੋਸਤੋ, ਠੀਕ ਹੈ, ਇਹਨੂੰ ਵੀ ਭਾਜੀ ਮਾੜਾ ਜਿਹਾ ਇਧਰੋਂ ਪਿੱਛੋਂ ਹਿਲਾ ਦਿਆ ਜੇ, ਗਾਂਹ ਤੋਰ ਦਿਆ ਜੀ, ਹਨਾ।
ਇਹਦਾ ਉਦਾਂ ਮੈਨੂੰ ਇਹ ਕਿ ਜ਼ਿਆਦਾ ਦਿਨ ਲਊ ਡਰਾਈ ਹੁੰਦੇ ਆ ਤਾਂ ਇਹ।
ਇਹ ਹੈ ਤੀਜਾ ਸੂਬਾ ਓਰੀਜਨਲ ਇਸ ਵਾਰ, ਹਨਾ।
ਹਾਂਜੀ ਹਾਂਜੀ, ਤੀਜਾ ਸੂਏ ਸਾਰੇ ਉਦੋਂ ਆਪਾਂ ਲਈਆਂ ਗਾਵਾਂ ਨਾ, ਦੂਜੇ ਦੂਜੇ ਸੂਏ ਲਈਆਂ, ਦੰਦਾਂ 'ਚ ਲਈਆਂ ਸੀ ਉਦੋਂ।
ਠੀਕ ਆ ਜੀ, ਠੀਕ ਆ ਜੀ। ਸੋ ਦੋਸਤੋ ਇਹ ਵੀ ਤੀਜਾ ਸੂਬਾ ਵੈੜ ਆ, ਮਤਲਬ ਕਿ ਚਾਲੀ ਲੀਟਰ ਤੋਂ ਬਾਰ-ਬਾਰ ਦੁੱਧ ਚਵਾ ਗਈ ਆਪਣੇ ਫਾਰਮ ਤੇ।
ਹਾਂਜੀ ਹਾਂਜੀ ਹਾਂਜੀ, ਚੁਆ ਗਈ ਉਦੋਂ ਪੱਠਿਆਂ ਤੇ ਚੁਆ ਗਈ। ਜੇ ਹੁਣ ਜਿੱਦਾਂ ਚਾਰ ਚੂਰ ਸੀਗਾ ਹੁਣ ਤੇ ਇਹਨੇ
ਠੀਕ ਆ ਜੀ, ਓਕੇ, ਠੀਕ ਆ ਜੀ।
ਕਰ ਜਾਣਾ ਸੀ ਵਾਧੂ ਦੁੱਧ, ਸ਼ੱਕ ਕੋਈ ਨਹੀਂ ਹੈਗਾ ਇਹਦਾ ਦੁੱਧ ਵੱਲੋਂ।
ਸੋ ਦੁੱਧੋਂ ਇਹ ਕਿਸਾਨ ਵੀਰੋ ਜਿਹੜੀ ਡਰਾਈ ਕਰ ਦਿੱਤੀ ਆ, ਚਾਲੀ ਲੀਟਰ ਕ੍ਰਾਸ ਜਿਹੜੀ ਆ ਵੈੜ ਚੱਲਦੀ ਰਹੀ ਆ, ਚਾਲੀ ਲੀਟਰ ਤੋਂ ਬਾਹਰ-ਬਾਹਰ। ਹਾਈਟ ਲੈਂਥ ਤੁਹਾਡੇ ਸਾਹਮਣੇ ਆ, ਬਾਕੀ ਨਾੜ ਨੂੜ ਵੇਨ ਸੂਨ ਸਲੇਵੇ ਦੇ ਉੱਪਰ ਤੁਸੀਂ ਦੇਖੋਗੇ ਪੂਰਾ ਜਾਲ ਬਣਿਆ ਪਿਆ। ਠੀਕ ਆ ਜੀ, ਸੋ ਚੰਗੇ ਦੁਧਾਰੂ ਪਸ਼ੂ ਦੀ ਨਿਸ਼ਾਨੀ ਆ। ਸੋ ਜਿਹੜੇ ਮੇਰੇ ਸੱਜਣ ਭਰਾ ਕੋਈ ਚਾਲੀ ਲੀਟਰ ਤੋਂ ਬਾਹਰ-ਬਾਹਰ ਦੁੱਧ ਵਾਲੀ ਵੈੜ ਖਾਸ ਤੌਰ ਤੇ ਲੱਭ ਰਹੇ ਹੋ, ਜ਼ਰੂਰ ਹੱਥ ਪਾ ਲਿਓ।
ਥਣ ਥੁਣ ਚੈੱਕ ਕਰਾ ਦੂਗੀ ਵੈਸੇ ਇਹਦਾ ਉਹਦਾ
ਦੋ ਮਹੀਨੇ ਸਾਂਭਣ ਦੀ ਲੋੜ ਪਊਗੀ ਕਿਉਂਕਿ ਕੱਚੀਆਂ ਵੈੜਾਂ ਵੀਰ ਹੁਣੀ ਸੇਲ ਕਰਦੇ ਪਏ ਆ। ਉਹਨਾਂ ਚਲੋ ਜਾਇਜ਼ ਹੋ ਜਾਊਗਾ, ਅੱਜ ਰੇਟ ਵੀ ਓਨਾ ਹੀ ਘੱਟ ਹੋ ਜਾਊਗਾ।
ਰੇਟ ਦਾ
ਸੋ ਆਹ ਜਿਹੜੀ ਇਹਦੀ ਲੇਵੇ ਦੀ ਕੁਆਲਿਟੀ ਕਰੋ ਚੈੱਕ। ਠੀਕ ਆ ਜੀ, ਸੋ ਲੜ ਲੁੜ ਕਾਫੀ ਆ, ਬਾਕੀ ਆਰਡਰ ਆਰਡਰ ਕਰਮ ਵਾਲੀ ਭਾਜੀ ਕਾਫੀ ਵੱਡਾ ਲੇਵਾ ਚੰਗਾ, ਹੁਣ ਚਾਲੀ ਕਿਲੋ ਦੁੱਧ ਚਵਾਉਣਾ ਤੇ ਭਾਂਡਾ ਤਾਂ ਤਿਆਰ ਕਰੂਗੀ।
ਇਹਦਾ ਲੇਵਾ ਬਹੁਤ ਜੀ, ਬਹੁਤ ਮਹਾਰਾਜ ਦੀ ਕਿਰਪਾ ਹੁੰਦੀ ਆ।
ਹਾਂਜੀ,
ਲੇਵਾ ਚਲੋ ਸਾਰੀਆਂ ਗਾਵਾਂ ਦਾ ਹੀ ਚੰਗਾ ਬਣਦਾ ਜਦੋਂ ਤਾਜ਼ੀਆਂ ਹੁੰਦੀਆਂ।
ਠੀਕ ਆ ਜੀ, ਠੀਕ ਆ।
ਹਾਂਜੀ,
ਤੇ ਇਹਦਾ ਵੀਰ ਅੱਜ ਲੈਣ ਦੇਣ ਵਾਲਾ ਕੀ ਰੇਟ ਰਹੂਗਾ ਅੱਜ ਜੇਕਰ ਆਪਾਂ ਸੇਲ ਕਰਦੇ ਪਏ ਆ?
ਇਹਦਾ ਵੀਰੇ ਇੱਕ ਦਸ ਕੁ ਆਪਾਂ ਦੇ ਦਾਂਗੇ, ਬਾਅਦ ਦੇ ਵਿੱਚ ਤੇ ਡੇਢ ਡੂਢ ਤੋਂ ਉੱਪਰ ਹੀ ਜਾਣੀ ਜੀ ਵੈਸੇ ਤਿਆਰ ਹੋ ਗਏ ਤੇ।
ਹਾਂਜੀ ਹਾਂਜੀ ਹਾਂਜੀ, ਵੀ ਆਵਾਂ ਧਾਵਾਂ ਤਾਂ ਇਹਦੇ ਚਲੋ।
ਪਰ ਆਪਣਾ ਉਹੀ ਚੱਕਰ ਆ ਕਿ ਬਸ ਲੇਬਰ ਦਾ ਕਰਕੇ ਗਾਂਹ ਸਿਆਲ 'ਚ ਜਾਣ ਆਉਣ ਦਾ ਵੀ ਨਹੀਂ ਆਪਣਾ ਚੱਲਦਾ ਕੰਮ ਘਰੇ ਨਾ, ਰਿਸ਼ਤੇਦਾਰੀਆਂ 'ਚ ਵੀ ਜਾਣਾ ਆਉਣਾ ਪੈਂਦਾ ਸਾਰਾ।
ਬਿਲਕੁਲ ਜੀ, ਠੀਕ ਆ ਜੀ, ਠੀਕ ਆ ਜੀ। ਸੋ ਅੱਜ ਇਹ ਦੋਸਤੋ ਇੱਕ ਲੱਖ ਦਸ ਹਜ਼ਾਰ ਦੀ ਵੀਰਾਂ ਦਾ ਵੀ ਆਪਾਂ ਸੇਲ ਕਰ ਦਿਆਂਗੇ। ਸੋ ਇਹ ਰੇਟ ਡਿਮਾਂਡ ਚਾਹੇ ਕਹਿ ਲਓ ਲੈਣ ਦੇਣ ਵਾਲੇ ਕਹਿ ਲਓ, ਠੀਕ ਆ ਜੀ। ਜਦੋਂ ਵੀ ਕੋਈ ਭਰਾ ਤਾਂ ਬਿਲਕੁਲ ਰੱਖ ਕੇ ਆਉਂਦਾ ਵੀ ਇੱਕ ਏਮ ਨਿਸ਼ਾਨਾ ਰੱਖ ਕੇ ਆਉਂਦਾ ਵੀ ਆਪਾਂ ਖਰੀਦਦਾਰੀ ਕਰਨੀ ਆ, ਤੇ ਮੌਕੇ ਤੇ ਹੋ ਜਾਂਦੀ ਹੁੰਦੀ ਹੈ ਗੱਲ ਉੱਪਰ ਹੇਠਾਂ ਥੋੜੀ ਬਾਤੀ, ਠੀਕ ਆ ਜੀ। ਉਹ ਹੁੰਦਾ ਰਹੂਗਾ ਜੋ ਗੱਲਬਾਤ ਆ। ਇੱਕ ਲੱਖ ਦਸ ਹਜ਼ਾਰ ਦੇ ਵਿੱਚੋਂ ਛੋਟਾ ਹੋਣਗੀਆਂ। ਚਾਲੀ ਲੀਟਰ ਵਾਲੀ ਵੈੜ ਜਿਹੜੀ ਤੁਸੀਂ ਸਾਹਮਣੇ ਦੇਖ ਰਹੇ ਜੇ, ਦੋ ਮੰਥ ਦੇ ਪੈਂਡਿੰਗ। ਬਾਕੀ ਮੇਰਾ ਵੀਰ ਕਰਿਓ ਪਹਿਲ ਕਦਮੀ, ਠੀਕ ਆ ਜੀ। ਅੱਗੇ ਨੈਕਸਟ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਇੱਧਰ ਆਹ ਬੱਚੀ ਆ ਆਪਣੇ ਕੋਲ।
ਹਾਂਜੀ,
ਇਹ ਭਾਜੀ ਬੱਚੀ ਇਹ ਦੂਜਾ ਸੂਆ,
ਇਹ ਤੀਜੇ ਸੂਏ ਸੂਣੀ। ਹਾਂਜੀ, ਇਹ ਵੀ
ਇਹ ਤੀਜੇ ਸੂਣੀ ਆ। ਇਹ ਮਤਲਬ ਕਿ ਹੁਣ ਪ੍ਰੈਜ਼ੈਂਟ ਟਾਈਮ ਇੱਕ ਮਹੀਨੇ ਦੀ ਏਆਈ ਹੋਈ ਇਹਨੂੰ,
ਆ ਇਹਨੂੰ, ਹਾਂਜੀ, ਇਹਨੂੰ ਦੋ ਤਰੀਕ ਦੀ ਹੋਈ ਹੈਗੀ ਆ, ਲਾ ਲਓ ਉੱਤੇ ਹੋ ਗਿਆ।
ਦੋ ਮਤਲਬ ਦੋ ਨਵੰਬਰ ਦੀ।
ਹਾਂਜੀ ਹਾਂਜੀ, ਆ ਅੱਜ ਪੰਜ ਛੇ ਤਰੀਕ ਹੋ ਗਈ ਆ, ਮਹੀਨਾ ਟੱਪ ਗਈ।
ਠੀਕ ਆ ਜੀ, ਠੀਕ ਆ, ਵੀ ਮਹੀਨਾ ਟੱਪ ਗਈ ਆ। ਠੀਕ ਆ,
ਇਹ ਵੈਸੇ ਤਾਂ ਚਲੋ ਚੈੱਕ ਵੀ ਉਹ ਕਾਰਡ ਚੈੱਕ ਹੋ ਜਾਣਾ, ਕੋਈ ਚੱਕਰ ਨਹੀਂ ਆ। ਤੇ ਬਾਕੀ ਉੱਦਾਂ ਨਿਸ਼ਾਨੀਆਂ ਤੇ ਪੂਰੀਆਂ ਹੈਗੀਆਂ ਵਾ ਕਿ ਗੱਭਣੀਆਂ ਹੁਣ ਕੱਖ ਗਈਆਂ।
ਠੀਕ ਆ ਜੀ, ਠੀਕ ਆ, ਠੀਕ ਆ। ਹੈ ਦੰਦਾਂ ਦੁੰਦਾਂ ਜੀ ਤੁਸੀਂ ਦੱਸਿਆ ਵੀ ਕੰਨੀਆਂ ਕੁੰਨੀਆਂ ਤਕਰੀਬਨ ਬਰਾਬਰ ਹੀ ਕਰਦੀਆਂ ਹੋਣਗੀਆਂ।
ਹਾਂਜੀ ਹਾਂਜੀ, ਇਹ ਦੰਦਾਂ 'ਚ ਹੀ ਲਈਆਂ ਸੀ ਆਪਾਂ, ਦੰਦਾਂ 'ਚ ਹੀ ਲਈਆਂ ਸੀਗੀਆਂ ਆਪਾਂ ਚੌਥੇ ਸੂਏ 'ਚ ਆਪਣਾ ਜਦੋਂ ਲਈਆਂ ਪਿਛਲੀ ਵਾਰੀ, ਤੇ ਉਦੋਂ ਦੰਦਾਂ 'ਚ ਹੀ ਲਈਆਂ ਸੀਗੀਆਂ ਸਾਰੀਆਂ, ਕੋਈ ਚੌਥਾ ਆਪਣੇ ਚਾਰ ਦੰਦ, ਛੇ ਦੰਦ ਇਦਾਂ ਹੀ ਸੀਗੀਆਂ ਸਾਰੀਆਂ।
ਹਾਂਜੀ, ਠੀਕ ਆ, ਠੀਕ ਆ। ਦੂਜਾ ਸੂਬੇ ਤੁਸੀਂ ਦੂਜੇ ਸੂਬੇ ਮਤਲਬ ਲਿਆਂਦੀਆਂ ਫਾਰਮ ਤੇ।
ਦੂਜੇ ਸੂਏ ਲਿਆਂਦੀਆਂ। ਹਾਂਜੀ,
ਇਹਦਾ ਦੁੱਧ ਕਿੰਨਾ ਚੋਇਆ ਆਪਾਂ ਜਿਹੜੀ ਬਲੈਕ ਤੇ ਵਾਈਟ ਡੱਬੀ ਬੈੜ ਦੇਖ ਰਹੇ ਆ?
ਇਹਦਾ ਵੀ ਚਲੇ ਗਿਆ ਇਹ ਸੈਂਤੀ ਅਠੱਤੀ ਦੇ ਏਕੜ ਏੜ ਗੇੜ ਜੀ।
ਸੈਂਤੀ ਅਠੱਤੀ।
ਹਾਂਜੀ,
ਠੀਕ ਆ ਜੀ। ਲਓ ਜੀ, ਸੈਂਤੀ ਅਠੱਤੀ ਲੀਟਰ ਜਿਹੜਾ ਦੋਸਤੋ ਵੀਰਾਂ ਦਾ ਵੀ ਪੀਕ ਤੇ ਪੂਰਾ ਚੱਲੀ ਆ।
ਇਹ ਜਦੋਂ ਸੂਈ ਸੀ ਉਦੋਂ ਤੇ ਵੈਸੇ ਇਹਨੇ ਪਹਿਲਾਂ ਤਾਂ ਪੱਚੀ ਛੱਬੀ ਕਿਲੋ ਤੇ ਰਹੀ ਜੀ, ਉਦੋਂ ਪੱਠਾ ਪੁੱਠਾ ਨੇ ਤੂੜੀ ਤੇ ਹੀ ਸੀਗੀ। ਤੇ ਜਦੋਂ ਹਰਿਆ ਹਰਿਆ ਹੋਇਆ ਚੰਗਾ, ਫਿਰ ਆਪਣੇ ਸਟਾਲ ਹੋਏ ਸੀਗੇ, ਫਿਰ ਇਹ ਦੁੱਧ ਫਿਰ ਤੇ ਫੀਡ ਜਿੰਨੀ ਪਾਈ ਗਈ ਉਹਨਾਂ ਦੀ ਦੇਈ ਗਈ ਵਿਚਾਰੀ।
ਠੀਕ ਹੈ ਜੀ। ਅੱਛਾ ਜੀ। ਅੱਛਾ ਵੀਰ ਕੁਲਵਿੰਦਰ ਜੀ, ਮੰਨ ਲਓ ਇਹ ਕੋਈ ਸੀਮਨ ਡਿਟੇਲ ਵੀ ਇਹਨਾਂ ਦੀ ਪਤਾ ਵੀ ਕਿਹੜੇ ਕਿਹੜੇ ਸੀਮਨ ਦੀ ਇਹ ਬੱਚੀ ਆ?
ਸੀਮਨ, ਹਾਂਜੀ, ਮੈਂ ਲਿਖੇ ਆ ਸੀਮਨ ਇਹਨਾਂ ਦੇ ਨਾ ਹੈਗੇ ਏ ਬੀ ਐਸ ਦੇ ਹੀ ਆ ਸਾਰੇ।
ਮਤਲਬ ਕਿ ਉਹ ਮਿਲ ਜੂਗੀ ਡਿਟੇਲ ਏ ਬੀ ਐਸ ਦੇ ਕਿਹੜੇ ਸੀਮਨ ਦੀ ਹਨਾ, ਮਿਲ ਜੂ ਡਿਟੇਲ।
ਹਾਂਜੀ, ਏ ਬੀ ਐਸ ਦੇ। ਹਾਂਜੀ ਹਾਂਜੀ, ਆਹ ਤੇ ਦੋਵੇਂ ਇੱਕੋ ਸੀਮਨ ਦੀਆਂ ਹੀ ਆ, ਇੱਕੋ ਹੀ ਆ ਇਹਨਾਂ ਦੋਵਾਂ ਦੇ, ਇਹਦੇ ਥੋੜਾ ਜਿਹਾ ਵੱਖਰਾ ਵਾ ਕੋਈ ਲੱਗਾ।
ਲਓ ਜੀ, ਹਾਈਟ ਲੈਂਥ। ਠੀਕ ਹੈ ਜੀ, ਠੀਕ ਆ, ਠੀਕ ਆ।
ਹਾਂਜੀ
ਤੇ ਇਹ ਦੁੱਧ ਮਤਲਬ ਕਿ ਅਠੱਤੀ ਲੀਟਰ ਇਹਨੇ ਚਵਾਇਆ ਹਨਾ।
ਹਾਂਜੀ ਹਾਂਜੀ, ਦੁੱਧ ਇਹਦੇ ਥੱਲੇ ਹੁਣ ਜੀ ਹੈਗਾ ਜੇ ਇਹ ਅਠਾਰਾਂ ਵੀਹ ਕਿਲੋ ਦੁੱਧ ਹੁਣ ਵੀ ਹੈਗਾ ਸੀਗਾ ਇਹਦੇ ਥੱਲੇ, ਪਰ ਹੁਣ ਮੈਂ ਚੌਕਰ ਤੇ ਕੀਤੀਆਂ ਇਹ ਟੀਕੇ ਟੂਕੇ ਭਣਦਾ ਕਰਕੇ ਨਾ, ਚਾਰ ਚੂਰ ਤੇ ਚੌਕਰ ਪਾ ਦਈਦਾ, ਉਹਦਾ ਕਰਕੇ ਥੋੜਾ ਹੁਣ ਦੁੱਧ।
ਹੁਣ ਹੁਣ ਦੁੱਧ ਇਹਦੇ ਥੱਲੇ ਹੈ? ਠੀਕ ਹੈ ਜੀ, ਠੀਕ ਹੈ ਜੀ। ਮਤਲਬ ਹੁਣ ਵੀ ਕੋਈ ਸੋਲਾਂ ਸਤਾਰਾਂ ਦੇ ਘਰ 'ਚ ਫਿਰ।
ਹਾਂਜੀ ਹਾਂਜੀ, ਇੰਨਾ ਵਧੀਆ ਵਧੀਆ ਦੁੱਧ ਤੇ ਹੁਣ ਫਿਰ ਵੀਹ ਪਲੱਸ ਹੀ ਕਰ ਦੇਣੀ, ਫੀਡ ਫੂਡ ਚਾਲੂ ਕੀਤੀ।
ਠੀਕ ਆ। ਫਿਰ ਇਨਸੀਮੀਨੇਸ਼ਨ ਜਿਹੜੀ ਫਿਰ ਲੇਟ ਹੀ ਹੋਈ ਆ ਮਤਲਬ।
ਇਹਦੀ ਜਿਹੜੀ ਆ ਨਾ, ਇਹ ਵਿੱਚੋਂ ਇਹ ਦੋ ਢਾਈ ਮਹੀਨੇ ਬਾਅਦ ਇਹਦੇ ਖੁਰ ਖਰਾਬ ਹੋ ਗਏ ਤੇ ਇਹ ਨਾ ਇੱਥੇ ਪਲਟੀਆਂ ਪੁਲਟੀਆਂ ਮਰਾਤੀਆਂ ਉਹਨੇ ਜਿਹੜਾ ਖੁਰ ਬਣਾਉਣ ਵਾਲਾ ਆਇਆ ਸੀ।
ਹਾਂਜੀ ਹਾਂਜੀ ਹਾਂਜੀ,
ਗਰਮੀ ਦੇ ਦਿਨ ਹੀ ਉਦੋਂ ਇਹ ਉਦੋਂ ਕਰ ਗਈ ਸੀਗੀ ਇਹ ਥੋੜਾ ਨਾ ਬੱਚਾ ਸੁੱਟ ਗਈ ਸੀਗੀ ਦੋ ਢਾਈ ਮਹੀਨੇ ਬਾਅਦ।
ਠੀਕ ਆ ਜੀ, ਠੀਕ ਠੀਕ ਆ, ਠੀਕ ਆ, ਠੀਕ ਆ,
ਹਾਂ, ਤੇ ਹੁਣ ਇਹਦਾ ਫੇਰ ਹੁਣ ਇਹ ਆਈ ਹੋਈ ਇਹਦੀ।
ਬਿਲਕੁਲ। ਤੇ ਇਹਨੂੰ ਭਾਜੀ ਮਾੜਾ ਜਿਹਾ ਹਿਲਾਇਓ ਇਧਰਲੇ ਪਾਸਿਓਂ, ਬੇਸ਼ੱਕ ਉਹ ਗਲ ਤੋਂ ਫੜ ਲਿਓ ਜੇ, ਪੜੇ ਤੋਂ ਫੜ ਲਿਆ ਜੇ ਗਲ ਤੋਂ।
ਹਾਂ, ਉਹ ਚੱਕਰ ਹੋ ਗਿਆ। ਬੀਮਾ ਬੂਮਾ ਇਹਦਾ ਵੀ ਪੈਂਡਿੰਗ ਹੀ ਆ ਜੇ, ਅੱਧੇ ਅੱਧੇ ਬੀਮੇ ਪੈਂਡਿੰਗ ਆਪਣੇ ਕੋਲ।
ਠੀਕ ਆ ਜੀ। ਬੀਮੇ ਇਹਨਾਂ ਦੇ ਜਿਹੜਾ ਅਰਲੀ ਮਤਲਬ ਕਿ ਸਾਲਾਨਾ ਜਿਹੜੇ ਬੀਮੇ ਅੱਧੇ ਤੇ ਪਏ ਆ ਜੀ, ਹਨਾ।
ਹਾਂਜੀ ਹਾਂਜੀ, ਅੱਧੇ ਅੱਧੇ ਪਏ ਜੀ।
ਲਓ ਜੀ, ਸੋ ਬੱਚੀ ਦੋਸਤੋ ਪੂਰੀ ਫਿੱਟ ਫਾਟ, ਫੁੱਲ ਨਿੱਗਰ, ਫੁੱਲ ਹਾਈਟ ਲੈਂਥ, ਵੱਛੀ ਹੁਣ ਤੀਜਾ ਸੂਆ ਸੂਣ ਵਾਲੀ ਆ, ਅਠੱਤੀ ਲੀਟਰ ਮਿਲਕ ਕਪੈਸਿਟੀ ਵਾਲੀ ਆ।
ਛੱਡ ਦੋ ਇਹਨੂੰ ਖਰਾਬ
ਕੋਈ ਗੱਲ ਨੀ, ਛੱਡ ਦੋ, ਛੱਡ ਦੋ ਭਾਜੀ, ਓਕੇ ਛੱਡ ਦੋ। ਹਾਂ, ਖੁੱਲੀਆਂ ਤੁਰਦੀਆਂ ਨਾ ਉਹਦੀ ਮਰਜ਼ੀ ਨਾਲ। ਸੋ ਆਹ ਬੈੜ ਦਾ ਜਿਹੜਾ ਦੋਸਤੋ ਤੁਸੀਂ ਵੇਖ ਸਕਦੇ ਜੇ ਡਿਜ਼ਾਈਨ ਆ, ਲੇਵੇ ਆਰਡਰ ਦੀ ਕੁਆਲਿਟੀ ਤੁਹਾਡੇ ਸਾਹਮਣੇ ਹੁਣ ਵੀ ਸੋਲਾਂ ਲੀਟਰ ਤੋਂ ਬਾਹਰ-ਬਾਹਰ ਜਿਹੜਾ ਦੁੱਧ ਦੇ ਰਹੀ ਆ। ਇੱਕ ਮਹੀਨੇ ਦੀ ਏ ਆਈ ਹੋਈ ਆ ਦੋ ਨਵੰਬਰ ਨੂੰ।
ਇਹਦੇ ਲੈਵਲ ਲੂਵੇ ਦੇ ਨਾੜਾਂ ਨੂੜਾਂ ਬਹੁਤ ਜ਼ਿਆਦੀਆਂ ਇਹਦੇ, ਸਗੋਂ ਦੂਜੀਆਂ ਨਾਲੋਂ ਜ਼ਿਆਦੀਆਂ।
ਠੀਕ ਹੈ ਜੀ। ਸੋ ਬਾਕੀ ਅੱਗੇ ਜਿਹੜੀ ਏ ਆਈ ਹੋਈ ਆ, ਠੀਕ ਆ ਜੀ, ਉਹ ਵੀ ਪੂਰੀ ਡਿਟੇਲ ਲਿਖੀ ਪਈ ਆ। ਉਹ ਕੋਈ ਵੀ ਵੀਰ ਸੌਦਾ ਕਰੂਗਾ, ਪ੍ਰੋਪਰ ਤੁਹਾਨੂੰ ਡਿਟੇਲ ਮਿਲ ਜੂਗੀ। ਇਹ ਵੀਰ ਅੱਜ ਵੱਛੀ ਕਿੰਨੇ ਦੀ ਦੇ ਰਹੇ ਆ ਆਪਾਂ? ਮਤਲਬ ਚਲੋ ਤੁਹਾਡਾ ਇਰਾਦਾ ਬਣਿਆ ਵੀ ਅੱਜ ਇਹ ਵੀ ਸੇਲ ਹੀ ਕਰ ਦਈਏ, ਚਲੋ ਨਿਕਲ ਆਉਂਦੀ ਆ ਕੱਲ ਨੂੰ ਕਿਸੇ ਭਰਾ ਦਾ ਇਲਾਕਾ, ਬਾਕੀ ਹੋ ਸਕਦਾ ਵੀ ਮਹੀਨਾ ਟੱਪ ਗਈ ਤੇ ਸੌ ਪਰਸੈਂਟ ਪੱਕੇ ਭਾਂਡੇ ਪੈ ਗਈ ਹੋਵੇ, ਹਨਾ।
ਹਾਂਜੀ ਹਾਂਜੀ, ਉਹ ਵੈਸੇ ਕਾਰਡ ਚੈੱਕ ਤੇ ਹੁਣ ਵੀ ਹੋ ਜਾਣਾ। ਚਲੋ ਉਹ ਜਿਹੜੇ ਕਾਰਡ ਲਿਆਉਣਾ ਵੀ ਹੋਊ ਕੋਈ ਵੀਰ ਆਪਣੇ ਕੋਲ ਲੈ ਆਊਗਾ, ਉਹ ਕਿੱਟ ਹੀ ਉਹਦੀ ਤਿੰਨ ਸਾਢੇ ਤਿੰਨ ਸੌ ਦੀ ਜੇ ਕਿਤੇ ਆਪਣੇ ਹੋਈ ਆਪਣਾ ਸੌਦਾ ਬਣਿਆ।
ਠੀਕ ਹੈ ਜੀ, ਹਾਂਜੀ ਬਿਲਕੁਲ ਜੀ, ਬਿਲਕੁਲ
ਤੇ ਇਹ ਦੇਖ ਲਓ ਹੁਣ ਫਿਰ ਉਸ ਹਿਸਾਬ ਨਾਲ ਕਿ ਲੱਖੋਂ ਅੰਦਰ ਅੰਦਰ ਕਰ ਲਾਂਗੇ, ਕਿਉਂਕਿ ਇਹਦਾ ਅਜੇ ਤਾਜੀ ਆ।
ਠੀਕ ਹੈ। ਹਾਂ ਨਹੀਂ ਕੋਈ
ਤੇ ਦੁੱਧ ਇਹਨੇ ਫਿਰ ਇਹਨੇ ਪੱਚੀ ਪੱਚੀ ਕਿਲੋ ਕਰ ਜਾਣਾ ਹੁਣ ਵੈਸੇ, ਜਦੋਂ ਇਹਦੀ ਸੇਵਾ ਚਾਲੂ ਕਰਤੀ ਨਾ ਦੁਬਾਰਾ। ਹੁਣ ਮੈਨੂੰ ਇਹ ਚੈੱਕ ਕਰਨ ਤੱਕ ਥੋੜਾ ਜਿਹਾ ਨਾ ਇਹਨਾਂ ਨੂੰ ਘਟਾਇਆ ਵਾ ਅਜੇ।
ਠੀਕ ਆ ਜੀ, ਮਤਲਬ ਸਹੀ ਸਹੀ ਕਿੱਥੋਂ ਤੱਕ ਦੇ ਦਈਏ?
ਹਾਂਜੀ, ਸਹੀ ਸਹੀ ਦੇ ਦਈਏ ਪਚਾਸੀ ਹਜ਼ਾਰ ਤੱਕ
ਪਚਾਸੀ ਹਜ਼ਾਰ ਤੱਕ। ਆਹ ਵੇਖ ਲਓ। ਲਓ ਵੀ ਦੋਸਤੋ, ਪਚਾਸੀ ਹਜ਼ਾਰ ਵੀਰਾਂ ਦਾ ਵੀ ਡਿਮਾਂਡ ਕਰਦੇ ਆ। ਚਲੋ ਬਾਕੀ ਮੇਰਾ ਵੀਰ ਆਪਦਾ ਤੁਸੀਂ ਸਮਝ ਵੇਖ ਲਿਆ ਜੇ। ਟਾਈਮ ਸਮਾਂ ਵੈਸੇ ਸੂਈ ਨੂੰ ਕਿੰਨਾ ਕੁ ਹੋ ਗਿਆ? ਹੋ ਗਿਆ ਪੰਜ ਛੇ ਪੰਜ ਚਾਰ ਮਹੀਨੇ
ਇਹਨੂੰ ਹੋ ਹੀ ਗਏ ਆ।
ਉੱਪਰ ਹੀ ਹੋ ਗਏ ਹੋਣਗੇ। ਇਹ ਗਰਮੀ ਦੇ ਵਿੱਚ ਹੀ ਹੁਣ ਪਿਛਲੀ ਵਾਰ ਸੂਈ ਆ ਵਾਢੀਆਂ ਦੇ ਵਿੱਚ।
ਇਹ ਲਾ ਲਓ ਤੇ ਵਾਢੀਆਂ ਵਾਢੀਆਂ ਚ ਵਾਢੀਆਂ ਤੋਂ ਬਾਅਦ
ਠੀਕ ਆ ਜੀ, ਠੀਕ ਆ, ਠੀਕ ਆ ਜੀ। ਲਓ ਵੀ ਕੋਈ ਤਕਰੀਬਨ ਹੋ ਹੀ ਗਿਆ ਪੰਜ ਚਾਰ ਕੁ ਮਹੀਨੇ ਆਡੀਆ।
ਹੋ ਹੀ ਗਏ, ਪੰਜ ਛੇ ਮਹੀਨੇ ਹੋ ਹੀ ਗਏ ਆ।
ਠੀਕ ਹੈ ਜੀ। ਸੋ ਇਹਦਾ ਪਚਾਸੀ ਹਜ਼ਾਰ ਆ ਦੋਸਤੋ। ਚਲੋ ਨਸਲ ਬਰੀਡ ਦਾ ਮੁੱਲ ਵੀਰਾਂ ਦਾ ਵੀ ਆਪਾਂ ਮੰਗ ਰਹੇ ਆ ਵੀ ਨਸਲ ਬਰੀਡ ਆ, ਠੀਕ ਆ। ਨਸਲ ਜਾਤ ਆ, ਇਸ ਵਕਤ ਕੋਈ ਸੋਲਾਂ ਸਤਾਰਾਂ ਸੋਲਾਂ ਸਤਾਰਾਂ ਲੀਟਰ ਦੇ ਨੇੜੇ ਤੇੜੇ ਦੁੱਧ। ਬਾਕੀ ਕਾਰਡ ਤੋਂ ਤੁਸੀਂ ਚੈੱਕ ਕਰਵਾ ਸਕਦੇ ਜੇ ਬਿਲਕੁਲ ਯੈਸ ਜਾਂ ਨੋ, ਪ੍ਰੈਗਨੈਂਟ ਹੈ ਜਾਂ ਨਹੀਂ, ਠੀਕ ਆ ਜੀ। ਸੋ ਉਹ ਮੇਰਾ ਭਰਾ ਤੁਸੀਂ ਆਪਦਾ ਇੱਥੇ ਆਣ ਕੇ ਵਿਜ਼ਿਟ ਕਰਕੇ ਚੀਜ਼ ਦੇਖ ਸਕਦੇ ਹੋ। ਇਸ ਤੋਂ ਬਾਅਦ ਇੱਕ ਆਪਾਂ ਵੈੜ ਹੋਰ ਦਿਖਾਉਣੀ ਆ, ਠੀਕ ਆ ਜੀ। ਇਧਰਲੇ ਪਾਸੇ ਡਿਟੇਲ ਉਹਦੀ ਵੀ ਸਾਂਝੀ ਕਰ ਦਿੰਨੇ ਆ। ਆਹ ਜਿਹੜੀ ਭਾਜੀ ਆਪਣੇ ਕੋਲ ਵੱਛੀ ਆ ਗਈ ਆ।
ਉਹ ਪਿੱਛੇ। ਹਾਂਜੀ ਹਾਂਜੀ, ਇਹਦਾ ਚਲੋ ਡਾਟਾ ਆਪਣੇ ਕੋਲ ਸਾਰੇ ਹੀ ਹੈਗਾ ਕਿ ਇਹਦੇ ਅਰਮਾਡਾ ਟੀਕੇ ਦੀ ਆ, ਇਹ ਆਪਣੇ ਰਿਸ਼ਤੇਦਾਰੀ ਚੋਂ ਹੀ ਆਈ ਆ, ਪਹਿਲਣ ਸੂਈ ਆਈ ਸੀਗੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਹੁਣ ਹੁਣ ਮਤਲਬ ਇਹ ਵੀ ਦੂਜਾ ਕਿ ਤੀਜਾ ਜੀ?
ਨਹੀਂ, ਇਹ ਹੁਣ ਦੂਜੇ ਸੂਏ ਲਈ ਗੱਭਣੇ ਆ ਜੀ, ਪਹਿਲਾ ਸੂਆ ਆਈ ਸੀਗੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ,
ਲਓ ਜੀ, ਹੁਣ ਦੂਜੇ ਸੂਬੇ ਲਈ ਗੱਭਣ ਇਹ ਕਿੰਨੇ ਟਾਈਮ ਦੀ?
ਇਹ ਵੀ ਇੱਕ ਇੱਕੋ ਦਿਨ ਹੀ ਇਹਨਾਂ ਨੂੰ।
ਅੱਛਾ ਅੱਛਾ, ਮਹੀਨਾ ਮਹੀਨਾ ਹੀ ਹੋਇਆ।
ਹਾਂਜੀ ਹਾਂ, ਮਹੀਨਾ
ਇਹਦੇ ਥੱਲੇ ਦੁੱਧ ਦੀ ਹੁਣ ਕੀ ਕਪੈਸਿਟੀ ਹੈ ਜੀ?
ਇਹਦੇ ਥੱਲੇ ਜੀ, ਇਹਦੇ ਥੱਲੇ ਵੀਹ ਤੋਂ ਉੱਤੇ ਹੀ ਹੋਣਾ ਮੇਰੇ ਖਿਆਲ ਨਾਲ।
ਵੀਹ ਲੀਟਰ ਤੋਂ ਹਨਾ।
ਹਾਂਜੀ
ਲਓ, ਇਹ ਰਮਾਡਾ ਦੀ ਹੈ ਨਾਬ।
ਹਾਂ, ਅਰਮਾਡਾ ਦੇ ਸੀਮਨ ਦੀ ਆ, ਤੇ ਸੇਵਾ ਸੂਆ ਹਿਸਾਬ ਨਾਲ ਹੀ ਉਹਨਾਂ ਦੀ ਵੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਉਹ ਮਹੀਨਾ ਕੁ ਸੂਈ ਉਦੋਂ ਆਈ ਜਦੋਂ ਇਹ ਮਹੀਨਾ ਕੁ ਹੋ ਗਿਆ ਸੂਈ ਨੂੰ, ਤਿੰਨ ਮਹੀਨੇ ਹੋਏ ਆ।
ਠੀਕ ਆ, ਠੀਕ ਆ, ਠੀਕ ਆ। ਆਹ ਦੇਖੋ ਜੀ। ਸੋ ਬਾਕੀ ਦੋਸਤੋ ਫੇਸ ਕੁਆਲਿਟੀ, ਬਾਕੀ ਹਾਈਟ, ਲੈਂਥ, ਪਲੀ ਪਲੋਸੀ ਤੁਸੀਂ ਵੇਖ ਸਕਦੇ ਜੇ, ਠੀਕ ਆ ਜੀ। ਸੋ ਸਾਰੇ ਭਰਾ ਜਾਣਕਾਰੀ ਆ। ਸੋ ਚੰਗੇ ਸੀਮਨ ਦੀ ਆ, ਰਮਾਡਾ ਸੀਮਨ ਦੀ ਆ। ਤਕਰੀਬਨ ਵੀਹ ਲੀਟਰ ਹੁਣ ਵੀ ਇਹਦੇ ਥੱਲੇ ਦੁੱਧ ਹੈਗਾ। ਤੇ ਇਹਨੂੰ ਭਾਜੀ ਵੈਸੇ ਸਹੀ ਜਿਹੜਾ ਸਮਾਂ ਜੇਕਰ ਆਪਾਂ ਗੱਲ ਕਰੀਏ, ਸਹੀ ਸਮਾਂ ਨੂੰ ਤਕਰੀਬਨ ਕਿੰਨਾ ਕੁ ਹੋ ਗਿਆ ਇਹਨੂੰ ਸੂਈ ਨੂੰ ਖਾਸ ਤੌਰ ਤੇ?
ਇਹਨੂੰ ਲਾ ਲਓ ਕਿ ਜਦੋਂ ਮਹੀਨਾ ਕੁ ਸੂਈ ਨੂੰ ਹੋਇਆ ਸੀ ਜਦੋਂ ਆਈ ਸੀਗੀ, ਤੇ ਹੁਣ ਢਾਈ ਕੁ ਮਹੀਨੇ ਆਪਣੇ ਭਾਈ ਨੂੰ ਹੋਏ, ਤਿੰਨ ਮਹੀਨੇ ਆ, ਦੋ ਦੋ ਢਾਈ ਮਹੀਨੇ, ਦੋ ਢਾਈ ਮਹੀਨੇ ਦੀ ਟੀਕਾ ਲੱਗ ਗਈ ਫਿਰ।
ਠੀਕ ਹੈ ਜੀ, ਇਹ ਆਪਾਂ ਇਸੇ ਸੂਬੇ 'ਚ ਲਿਆਂਦੀ ਆ, ਦੂਜੇ ਸੀ? ਠੀਕ ਹੈ ਜੀ, ਠੀਕ ਆ, ਠੀਕ ਆ। ਬ- ਆਪਣੇ ਕੋਲ ਪੀਕ ਤੇ ਚੱਲੀ ਆ, ਕੋਈ ਉਹਦਾ ਵੇਰਵਾ ਡਿਟੇਲ?
ਪੀਕ ਤੇ ਆਪਣੇ ਕੋਲ ਇਹੋ ਹੀ ਤੇਈ ਚੌਵੀ ਕਿੱਲੋ ਹਾਂਜੀ ਆ ਗਏ।
ਤੇਈ ਚੌਵੀ ਕਿੱਲੋ। ਠੀਕ ਆ ਜੀ, ਹੁਣ ਵੀ ਵੀਹ ਲੀਟਰ ਜਿਹੜਾ।
ਤੇ ਹੁਣ ਥੋੜਾ ਜਿਹਾ ਮੈਂ ਹਾਂ ਹੁਣ ਥੋੜਾ ਜਿਹਾ ਤੁਹਾਨੂੰ ਦੱਸਿਆ ਟੀਕੇ ਭਰਨ ਦਾ ਕਰਕੇ ਨਾ, ਕਿਉਂਕਿ ਹੁਣ ਜੇ ਕਿਤੇ ਫਿਰ ਫੁਰ ਨਾ ਮਰ ਜਾਣਾ, ਉਹਦਾ ਕਰਕੇ ਫਿਰ ਘੱਟ ਘਟਾਈ ਆ।
ਹਾਂ ਠੀਕ ਆ ਜੀ, ਠੀਕ ਆ ਜੀ। ਸੋ ਇਹ ਜਿਹੜੀ ਦੋਸਤੋ ਤੁਹਾਨੂੰ ਜਿਹੜੀ ਅੱਜ ਵੱਛੀ ਮਿਲ ਜੂਗੀ, ਪੂਰੀ ਡਿਟੇਲ ਜਿਹੜੀ ਆਪਾਂ ਤੁਹਾਡੇ ਨਾਲ ਸਾਂਝੀ ਕੀਤੀ ਆ। ਇਸ ਵਕਤ ਦੁੱਧ ਕਪੈਸਿਟੀ ਜਿਹੜੀ ਉਹ ਤੁਹਾਨੂੰ ਦੱਸ ਦਿੱਤੀ ਆ ਵੀ ਵੀਹ ਲੀਟਰ ਦੇ ਥੱਲੇ ਮੌਕੇ ਤੇ ਮੌਜੂਦ ਆ, ਇੱਕ ਮਹੀਨੇ ਦੀ ਏ ਆਈ ਹੋਈ ਆ।
ਇਹ ਤੇ ਦੁੱਧ ਜਿੰਨਾ ਪਾ ਲਓ ਆਪਣਾ ਭਾਜੀ ਓਨਾ ਹੀ ਇਹਨੂੰ ਤੇ ਚੋਲੋ ਬਾਅਦ ਚ ਦੇ ਅਗਲੇ ਸੂਏ ਵੀ ਇਹਦੇ ਚਾਲੀ ਚਾਲੀ ਪੰਤਾਲੀ ਪੰਤਾਲੀ ਕਿੱਲੋ ਵਾਲੀਆਂ ਦੇ।
ਠੀਕ ਆ ਜੀ, ਠੀਕ ਆ ਜੀ, ਓਕੇ।
ਹਾਂ,
ਇਹਦਾ ਭਾਜੀ ਮੁੱਲ ਅੱਜ ਕੀ ਰਹੂਗਾ ਹਾਲ ਦੀ ਘੜੀ ਜੇਕਰ?
ਇਹਦਾ ਲੱਖ ਰੁਪਈਆ ਵੀਰੇ।
ਲੱਖ ਰੁਪਈਆ।
ਹਾਂ,
ਲਓ ਜੀ, ਇਹਦਾ ਮੁੱਲ ਲੱਖ ਰੁਪਈਆ, ਠੀਕ ਆ ਜੀ। ਤੇ ਇਹ ਡਿਟੇਲ ਆ ਜਿਹੜੇ ਐਨੀਮਲ ਤੁਹਾਨੂੰ ਆਪਾਂ ਅੰਦਰ ਇਸ ਫਾਰਮ ਦੇ ਵਿੱਚ ਦਿਖਾਏ ਆ। ਵੱਡੀ ਵੈੜ ਦਿਖਾਈ ਆ ਤੁਹਾਨੂੰ ਸਟਾਰਟਿੰਗ ਦੇ ਵਿੱਚ, ਠੀਕ ਆ ਜੀ। ਉਹ ਵੀ ਵੱਛੀ ਚੰਗੀ ਆ, ਤਕਰੀਬਨ ਪੈਂਤੀ ਲੀਟਰ ਤੀਹ ਤੀਹ ਲੀਟਰ ਤੋਂ ਬਾਹਰ-ਬਾਹਰ ਦੁੱਧ ਦੇਣ ਵਾਲੀ।
ਡੰਗਰ ਆਪਾਂ ਦੁੱਧ ਵਾਲੇ ਰੱਖੇ, ਤੁਹਾਨੂੰ ਪਤਾ ਇੱਥੇ ਫਿਰ ਆਪਣਾ ਛੋਟੇ ਰੱਖਣ ਦਾ ਫਾਇਦਾ ਕੋਈ ਨਹੀਂ, ਜਗ੍ਹਾ ਹੈਗੀ, ਸਾਰਾ ਕੁਝ ਹੈਗਾ ਹੀਗਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਤੇ ਇੱਕ ਭਾਜੀ ਕੁਲਵਿੰਦਰ ਸਿੰਘ ਜੀ, ਜਿਹੜੇ ਕੰਟੈਕਟ ਨੰਬਰ ਨੇ, ਆਪਣੇ ਸੰਪਰਕ ਨੰਬਰ, ਉਹ ਜ਼ਰੂਰ ਸਾਂਝੇ ਕਰ ਦਈਏ
ਉਹ ਜੀ ਇੱਕ ਹੈਗਾ ਜੀ ਪਚਾਨਵੇਂ ਜ਼ੀਰੋ ਚੌਦਾਂ
ਜੀ।
ਉਣੰਜਾ ਚਾਰ ਸੌ ਅਠੱਤਰ।
ਠੀਕ ਆ ਜੀ, ਠੀਕ ਆ ਜੀ,
ਹਾਂਜੀ, ਤੇ ਇਹ ਤਕਰੀਬਨ ਚੱਲਦਾ ਹੀ ਨੰਬਰ, ਇਹੋ ਕੰਟੈਕਟ ਨੰਬਰ ਆਪਣਾ।
ਠੀਕ ਆ ਜੀ। ਸੋ ਦੋਸਤੋ, ਇਹ ਨੰਬਰ ਜਿਹੜੇ ਆ ਬਿਲਕੁਲ ਸਕਰੀਨ ਦੇ ਉੱਪਰ ਚਲਾ ਦਿੱਤੇ ਆ, ਨੰਬਰਾਂ ਤੇ ਕਾਲ ਕਰਕੇ ਗੱਲਬਾਤ ਕਰ ਲਿਓ। ਸੋ ਦਿਲਾਵਲਪੁਰ ਪਿੰਡ ਤੁਸੀਂ ਖਾਸ ਵਿਜ਼ਿਟ ਕਰਨੀ ਆ, ਨੇੜੇ ਡੇਰਾ ਸਾਹਿਬ, ਗੁਰਦੁਆਰਾ ਡੇਰਾ ਸਾਹਿਬ ਬਿਲਕੁਲ ਨਜ਼ਦੀਕ ਆ ਤੇ ਬਿਲਕੁਲ ਮਾਝੇ ਦਾ ਪਿੰਡ ਆ, ਠੀਕ ਆ। ਸੋ ਜਦੋਂ ਬਿਲਕੁਲ ਪਿੰਡ ਐਂਟਰ ਹੋ ਜਾਓਗੇ, ਠੀਕ ਆ ਜੀ, ਦਿਲਾਵਲਪੁਰ ਤੇ ਲਹਿੰਦੇ ਪਾਸੇ ਵੱਲ, ਠੀਕ ਆ ਜੀ, ਲਹਿੰਦੇ ਬੰਨੇ ਵੱਲ ਪਿੰਡ ਆ, ਬਿਲਕੁਲ ਘਰ ਹੈਗਾ ਵੀਰ ਕੁਲਵਿੰਦਰ ਸਿੰਘ ਹੋਣਾ ਦਾ। ਸੋ ਬਾਕੀ ਮੇਰਾ ਭਰਾ ਨੰਬਰ ਜਿਹੜੇ ਸਕਰੀਨ ਦੇ ਉੱਪਰ ਚੱਲ ਰਹੇ ਆ, ਜਦੋਂ ਮਰਜ਼ੀ ਨੰਬਰਾਂ ਤੇ ਕਾਲ ਕਰਕੇ ਇੱਥੇ ਵਿਜ਼ਿਟ ਕਰੋ, ਤਸੱਲੀ ਕਰੋ। ਅੱਜ ਜਿਹੜੀਆਂ ਪੰਜ ਵੈੜਾਂ ਤੁਹਾਨੂੰ ਦਿਖਾਈਆਂ ਇਸ ਫਾਰਮ ਦੇ ਵਿੱਚੋਂ, ਪੰਜੇ ਵੈੜਾਂ ਵਿਕਾਊ ਆ। ਸੋ ਬਾਕੀ ਮਾਲ ਚੰਗਾ ਸਾਫ ਸੁਥਰਾ, ਠੀਕ ਆ ਜੀ। ਸੋ ਜਿੰਨੇ ਕਿ ਚਲੋ ਕਿਸੇ ਭਰਾ ਨੇ ਪੈਸੇ ਲਾਉਣੇ ਆ, ਨਸਲ ਬਰੀਡ ਦੀ ਸ਼ੈ ਲੱਭ ਰਹੇ ਹੋ, ਹੁਣ ਜਿਹੜੀ ਸਿਚੁਏਸ਼ਨ ਦੇ ਵਿੱਚ ਇਹ ਵੈੜਾਂ ਹੈਗੀਆਂ ਨੇ, ਉਸ ਅਕੋਰਡਿੰਗ ਜਿਹੜੇ ਰੇਟ ਇਹਨਾਂ ਦੇ ਕਰ ਦਿੱਤੇ ਆ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਦੇਖਣ ਦੇ ਲਈ। ਬਾਕੀ ਦੱਬ ਕੇ ਸ਼ੇਅਰ ਕਰ ਦਿਓ, ਹੋਰ ਵੀ ਫਾਰਮਰ ਭਰਾਵਾਂ ਤੱਕ ਕਵਰੇਜ ਪਹੁੰਚ ਸਕੇ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।